ਹਰਪ੍ਰੀਤ ਨੂੰ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ? ਹਰਪ੍ਰੀਤ, ਕੀ ਹੋ ਗਿਆ ਤੈਨੂੰ?
ਮੇਰੇ ਤਾਂ ਨਾ ਛੁੱਟੀਆਂ 'ਚ ਜਾਣ ਨੂੰ ਜਮਾਂ ਜੀ ਨਹੀਂ ਕਰਦਾ। ਕੋਈ ਗੱਲ ਜੇ ਮਾਂ ਪਿਓ ਸਿਰ ਤੇ ਹੋਣ ਫੇਰ ਹੀ ਜੀ ਕਰਦਾ ਜਾਣ ਨੂੰ। ਹੁਣ ਮਾਂ ਤਾਂ ਹੈਗੀ ਆ, ਮਾਂ ਤਾਂ ਬਥੇਰਾ ਯਾਦ ਕਰਦੀ ਹੈ, ਪਰ ਮੇਰੇ ਪਿਓ ਬਿਨਾਂ ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਮੇਰਾ ਪਿਓ ਤਾਂ ਮੈਨੂੰ ਇੰਨਾ ਕਰਦਾ ਸੀ ਜਿੰਨਾ ਕਹਦੇ। ਛੋਟੀ ਹੁੰਦੀ ਤੋਂ ਸ਼ੁਰੂ ਤੋਂ ਮੈਨੂੰ ਨਾਲ ਰੱਖਦਾ, ਕਿਤੇ ਜਾਣਾ, ਕਿਸੇ ਪ੍ਰੋਗਰਾਮ ਤੇ ਜਾਣਾ, ਕਿਸੇ ਤੀਰਥ ਇਸ਼ਨਾਨ ਤੇ ਜਾਣਾ, ਨਹਾਉਣ ਜਾਣਾ, ਕਿਤੇ ਵੀ ਜਾਂਦਾ ਮੈਨੂੰ ਨਾਲ ਹੀ ਲੈ ਕੇ ਜਾਂਦਾ। ਬਸ ਮੈਂ ਵੀ ਰੋਣ ਲੱਗ ਜਾਂਦੀ ਵੀ ਬਾਪੂ ਜਿੱਥੇ ਜਾਏਗਾ ਮੈਨੂੰ ਨਾਲ ਲੈ ਕੇ ਜਾਈਂ, ਮੈਂ ਤੇਰੇ ਨਾਲ ਜਾਊਂ, ਮੈਂ ਇਕੱਲੇ ਨੂੰ ਤੈਨੂੰ ਜਾਣ ਨਹੀਂ ਦਿੰਦੀ। ਬਸ ਉਹੀ ਮੈਂ ਤੇ ਯਾਦ ਕਰ ਕਰ ਗੱਲਾਂ ਸਾਰਾ ਦਿਨ ਉਹ ਕਰੀ ਜਾਂਦੀ ਹਾਂ।
ਹਰਪ੍ਰੀਤ, ਤੂੰ ਸਾਰਾ ਦਿਨ ਕੱਲੀ ਬੋਲਦੀ ਰਹਿਣੀ ਐ, ਕੀ ਗੱਲ ਐ?
ਮੇਰੇ ਤੇ ਛੁੱਟੀਆਂ 'ਚ ਜਾਣ ਨੂੰ ਨਾ ਜੀ ਨਹੀਂ ਕਰਦਾ, ਸਾਰੀਆਂ ਜਾਈ ਜਾਂਦੀਆਂ ਛੁੱਟੀਆਂ 'ਚ। ਮੈਨੂੰ ਤਾਂ ਇਹਦੇ ਪਿਓ ਦੀ ਬਾਹਲੀ ਯਾਦ ਆਉਂਦੀ ਹੈ। ਮੇਰਾ ਪਿਓ ਮੇਰਾ ਇੰਨਾ ਕਰਦਾ ਸੀ ਜਿੰਨਾ ਕਹਦੇ।
ਨਾ ਹਰਪ੍ਰੀਤ, ਮੇਰੀ ਗੱਲ ਸੁਣ।
ਹੂੰ।
ਉਹ ਸਾਰਿਆਂ ਦੇ ਘਰੇ ਲੜਾਈ ਪਈ ਹੋਈ ਐ ਵੀ ਜੂਨ ਦੀਆਂ ਛੁੱਟੀਆਂ 'ਚ ਮੈਂ ਜਾਣਾ ਹੈ ਤੇ ਬੁੜੀਆਂ ਨੂੰ ਵੀ ਜਾਣ ਨਹੀਂ ਦਿੰਦੀਆਂ, ਤੇ ਤੂੰ ਕਹਿੰਦੀ ਐ ਕਿ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਹੂੰ।
ਲੈ ਬੇਬੇ ਤੈਨੂੰ ਆਪ ਕਹਿੰਦੀ ਸੀ ਵੀ ਹਰਪ੍ਰੀਤ ਜੂਨ ਦੀ ਛੁੱਟੀਆਂ 'ਚ ਵਗ ਜਾਂਦੀ।
ਬੇਬੇ ਤਾਂ ਮੈਨੂੰ ਬਥੇਰਾ ਕਹਿੰਦੀ ਹੈ। ਬੇਬੇ ਤਾਂ ਮੈਨੂੰ ਵਾਧੂ ਕਹਿੰਦੀ ਹੈ, ਬੇਬੇ ਤਾਂ ਕਈ ਦਿਨ ਹੋ ਗਏ ਕਹੀ ਜਾਂਦੀ ਹੈ ਮੈਨੂੰ ਵੀ ਭਾਈ ਤੂੰ ਵਗ ਜਾ, ਵਗ ਜਾ।
ਫਿਰ ਤੂੰ ਵਗ ਜਾ।
ਮੈਂ ਨਹੀਂ, ਮੇਰਾ ਜੀ ਨਹੀਂ ਕਰਦਾ ਮੇਰੇ ਪਿਓ ਬਿਨਾਂ। ਮੇਰਾ ਪਿਓ ਮੇਰਾ ਇੰਨਾ ਕਰਦਾ ਸੀ।
ਲੈ।
ਜਿਵੇਂ ਛੁੱਟੀਆਂ 'ਚ ਜਦੋਂ ਮੈਂ ਜਾਣਾ ਹੁੰਦਾ ਪਹਿਲਾਂ ਹੀ ਲੱਗ ਜਾਂਦਾ ਮੈਨੂੰ ਫੋਨ ਕਰਨ, ਭਈ ਕਿੱਦੇ ਆਏਂਗੀ, ਹਜੇ ਕਈ ਦਿਨਾਂ ਨੂੰ ਆਏਂਗੀ, ਹੈ ਇੰਨਾ ਕਰਦੇ ਸੀ ਮੇਰਾ।
ਨਾ ਹਰਪ੍ਰੀਤ, ਮੇਰੀ ਗੱਲ ਸੁਣ।
ਹੂੰ।
ਉਹ ਮਾਂ-ਬਾਪ ਕਿਹੜਾ ਕੋਈ ਸਦਾ ਹੀ ਬੈਠੇ ਰਹਿੰਦੇ ਹੁੰਦੇ ਨੇ?
ਸਦਾ ਤਾਂ ਨਹੀਂ ਬੈਠੇ ਰਹਿੰਦੇ, ਮਾਂ ਤਾਂ ਬਥੇਰਾ ਕਰਦੀ ਹੈ, ਮਾਂ ਮੋਹ ਵੀ ਬਥੇਰਾ ਕਰਦੀ ਹੈ, ਫੋਨ ਵੀ ਬਥੇਰਾ ਕਰਦੀ ਹੈ, ਮੈਨੂੰ ਸਾਦੀ ਵੀ ਹੈ ਵੀ ਆ ਜਾ ਮੇਰੇ ਕੋਲੇ। ਪਰ ਜਿਹੜਾ ਮੇਰੇ ਪਿਓ ਨਾਲ ਸੀ ਨਾ ਮੇਰਾ ਮੋਹ, ਉਹੀ ਗੱਲ, ਉਹ ਮੇਰਾ ਕਿਸੇ ਨਾਲ ਨੀ ਮਨ ਰਲਦਾ। ਅਸੀਂ ਚਾਰ ਭੈਣ ਭਰਾ ਸੀਗੇ, ਚਾਰਾਂ ਚੋਂ ਮੇਰਾ ਵੱਧ ਕਰਦਾ ਸੀ ਮੇਰਾ ਪਿਓ।
ਉਹ ਚੱਲ ਕੋਈ ਗੱਲ ਨਹੀਂ।
ਹਾਂ, ਕਰਦਾ ਸਾਰਿਆਂ ਦੀ ਸੀਗਾ, ਪਰ ਮੈਨੂੰ ਕਹਿ ਦਿੰਦੇ ਸਾਰੇ, ਕਹਿ ਦਿੰਦੇ ਵੀ ਤੇਰਾ ਵੱਧ ਕਰਦਾ, ਸਾਡਾ ਤਾਂ ਬਾਪੂ ਕਰਦਾ ਨਹੀਂ।
ਉਹਨਾਂ ਮਾਂ ਪਿਓ ਦਾ ਕਿਸੇ ਕਿਸੇ ਨਾਲ ਮੋਹ ਪਿਆਰ ਵੱਧ ਹੀ ਹੁੰਦਾ ਹੈ।
ਹਾਂ, ਮੈਂ ਨਾ ਛੋਟੀ ਸੀਗੀ, ਛੋਟੀ ਕਰਕੇ ਮੇਰਾ ਮੋਹ ਵੱਧ ਸੀਗਾ।
ਨਾਲੇ ਮੇਰੀ ਗੱਲ ਸੁਣ, ਉਹ ਗੱਲ ਛੋਟੀ ਵੱਡੀ ਦੀ ਨਹੀਂ ਹੁੰਦੀ, ਜਿਹੜਾ ਕੋਈ ਕਿਸੇ ਵੱਡੇ ਬੰਦੇ ਦੀ ਕਰੂਗਾ, ਮੋਹ ਕਰੂਗਾ, ਉਸੇ ਦੀ ਮਾਂ ਪਿਓ ਕਰੂ। ਤੂੰ ਮੋਹ ਕਰਦੀ ਸੀਗੀ।
ਮੋਹ ਦੀ ਤਾਂ ਤੂੰ ਗੱਲ ਲਾ ਲੈ, ਜਦੋਂ ਮੈਂ ਰੋਟੀ ਪਕਾਉਣ ਲੱਗ ਜਾਂਦੀ, ਕੁਮਾਰੀ ਹੁੰਦੀ, ਜਦੋਂ ਮੈਂ ਰੋਟੀ ਬਣਾਉਣ ਲੱਗ ਜਾਂਦੀ, ਮੈਂ ਕੋਲੇ ਜਾ ਕੇ ਕਹਿੰਦੀ 5 ਵੱਜ ਜਾਂਦੇ ਵੀ ਬਾਪੂ ਮੈਂ ਰੋਟੀ ਪਕਾਉਣੀ ਆ, ਤੂੰ ਰੋਟੀ ਖਾ ਲਈ, ਰੋਟੀ ਦਾ ਟਾਈਮ ਹੋਇਆ ਪਿਆ, ਹੁਣ ਚਾਹ ਨਾ ਪੀ। ਕਹਿੰਦਾ ਨਾ ਪਈ ਚਾਹ ਕਰਕੇ ਦੇ। ਕਦੇ ਕਦੇ ਮੈਨੂੰ ਐ ਹੁੰਦਾ ਵੀ ਚੱਲ ਕਹੀ ਜਾਣ ਦੇ, ਬਾਪੂ ਤਾਂ ਉਹੀ ਕਰੀ ਜਾਂਦਾ, ਮੈਂ ਰੋਟੀ ਫੜਾ ਦੂੰ ਬਣਾ ਕੇ। ਜੇ ਮੈਂ ਰੋਟੀ ਪਾ ਕੇ ਲੈ ਜਾਂਦੀ, ਰੁੱਸ ਕੇ ਬਹਿ ਜਾਂਦਾ, ਰੋਟੀ ਨਹੀਂ ਸੀ ਖਾਂਦਾ। ਰੋਟੀਆਂ ਪਕਾ ਲੈਂਦੀ ਸਾਰੀਆਂ, ਰੋਟੀਆਂ ਤੋਂ ਬਾਅਦ ਚਾਹ ਕਰਕੇ ਦਿੰਦੀ ਉਹਨੂੰ, ਫੇਰ ਚਾਹ ਪੀ ਕੇ ਫੇਰ ਕਹਿੰਦਾ ਫੇਰ ਲਿਆ ਰੋਟੀ ਭਾਈ।
ਹਰਪ੍ਰੀਤ, ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਤੂੰ ਹੁਣ ਐ ਸਮਝ ਲੈ ਵੀ ਜਿਵੇਂ ਆਪਦੇ ਪਿਓ ਨੂੰ ਪਿਆਰ ਕਰਦੀ ਸੀ, ਉਵੇਂ ਜਿੱਕਰੀ ਜਾ ਕੇ ਆਪਦੀ ਮਾਂ ਨੂੰ ਕਰੀ।
ਹਾਂ। ਮਾਂ ਨੂੰ ਤਾਂ ਮੈਂ ਕਰਦੀ ਆ, ਮੈਂ ਥੋੜਾ ਕਹਿੰਦੀ ਆ ਵੀ ਉਹਦੀ ਮਾਂ ਦਾ ਮੈਂ ਕਰਦੀ ਨੀ। ਗੱਲ ਕਰ ਉਹੀ ਗੱਲ, ਜੇ ਇੰਨਾ ਮੇਰਾ ਪਿਓ ਕਰਦਾ ਸੀ ਨਾ, ਬਸ ਮੇਰੇ ਪਿਓ ਵਾਲੀ ਤਾਂ ਅੱਡੀ ਉਹ ਆ।
ਤੂੰ ਤਾਂ ਹੁਣ ਜਿੱਦ ਫੜੀ ਬੈਠੀ ਐ।
ਹੂੰ।
ਜੇ ਤੂੰ ਜੂਨ ਦੀਆਂ ਛੁੱਟੀਆਂ 'ਚ ਨਾ ਗਈ ਨਾ, ਤੇਰੀ ਮਾਂ ਐ ਕਹੂ ਵੀ ਮੇਰੀ ਕੁੜੀ ਦੀ ਸੱਸ ਨੇ ਆਉਣ ਨਹੀਂ ਦਿੱਤੀ ਜਾਣ ਕੇ, ਮੇਰੀ ਮਾਂ ਨੂੰ ਲਾਂਭਾ ਦੇਊ ਉਹ।
ਉਹ ਮੈਂ ਕਰ ਲਾਨੀ ਆ, ਗੱਲ ਕਰ ਲਾਨੀ ਮੈਂ ਆਪਦੀ ਮਾਂ ਨਾਲ, ਆਪਦੀ ਮਾਂ ਨੂੰ ਦੱਸਦਾ ਨੀ ਆ ਵੀ ਮਾਂ ਮੇਰਾ ਜੀ ਘੱਟ ਲੱਗਦਾ ਇੱਥੇ ਆ ਕੇ, ਹੁਣ ਮੇਰਾ ਜੀ ਨਹੀਂ ਲੱਗਦਾ।
ਤੈਨੂੰ ਕੋਈ ਨਹੀਂ ਕਹਿੰਦਾਗਾ। ਚੱਲ ਤੂੰ ਐਂ ਕਰ, ਤੂੰ ਨਾ ਮੇਰੇ
ਮੈਂ ਕਰਾਂ ਕੀ ਫਿਰ? ਤੂੰ ਐਂ ਦੇਖ ਲਾ, ਜਦੋਂ ਮੈਂ ਵਗ ਜਾਂਦੀ ਛੁੱਟੀਆਂ 'ਚ, ਕਈ ਵਾਰੀ ਜੇ ਮੈਂ ਕੱਲੀ ਵਗ ਜਾਂਦੀ, ਜਵਾਕ ਨਾ ਜਾਂਦੇ, ਇੱਕ ਦੋ ਦਿਨ ਲਾ ਕੇ ਆਉਣੇ ਹੁੰਦੇ, ਇੰਨਾ ਕਰਦਾ ਫਿਰ ਉਹਦੀ ਗਈ ਨੂੰ ਪੁੱਛਦਾ ਵੀ ਬਈ ਤੂੰ ਜਵਾਕਾਂ ਨੂੰ ਕਾਹਤੋਂ ਨਹੀਂ ਲੈ ਕੇ ਆਈ, ਤੂੰ ਜਵਾਕ ਲੈ ਕੇ ਆਉਣੇ ਸੀ ਸਹੁਰੇ, ਤੂੰ ਕੱਲੀ ਆ ਗਈ, ਦੋ ਦਿਨ ਜਵਾਕ ਵੀ ਲਾ ਜਾਂਦੇ। ਉਹਦਾ ਮਾਮਾ ਉਦੋਂ ਕਰਦਾ।
ਲੈ ਉਹ ਤਾਂ ਮੁੜ ਮੁੜ ਕੇ ਉਹੀ ਗੱਲਾਂ ਕਰੀ ਜਾਂਦੀ ਐ। ਉਹ ਇਹਦਾ ਹੁਣ ਉਮਰ ਦੀਆਂ ਗੱਲਾਂ ਹੁੰਦੀਆਂ ਨੇ, ਕਿਸੇ ਦੀ ਉਮਰ ਕਿੰਨੀ ਐ, ਕਿਸੇ ਦੀ ਕਿੰਨੀ ਐ। ਉਹਦਾ ਜਿਹੜੇ ਸੁਨੇਹੇ ਹੁੰਦੇ ਨੇ ਜਿਉਂਦੇ ਜਾਗਦਿਆਂ ਨਾਲ ਹੀ ਹੁੰਦੇ ਨੇ।
ਨਹੀਂ, ਮੇਰਾ ਜੀ ਨਹੀਂ ਕਰਦਾ ਛੁੱਟੀਆਂ 'ਚ ਜਾਣ ਨੂੰ, ਜਿੱਦੇ ਮੇਰਾ ਜੀ ਕਰਿਆ ਮੈਂ ਆਪੇ ਦੋ ਚਾਰ ਦਿਨ ਲਾ ਆਉਂਗੀ, ਮੈਂ ਮਗਰੋਂ ਜਾ ਆਉਂਗੀ।
ਚੱਲ ਤੇਰੀ ਮਰਜ਼ੀ ਐ, ਸਾਨੂੰ ਨਾ ਕੱਲ ਨੂੰ ਤੂੰ ਲਾਂਭਾ ਦੀਂ ਵੀ ਜੂਨ ਦੀਆਂ ਛੁੱਟੀਆਂ ਟੱਪ ਗਈਆਂ, ਫੇਰ ਦੇਖ ਲੈ ਜਾਣਾ ਵੀ ਔਖਾ ਹੋ ਜਾਂਦਾ, ਕੰਮ ਧੰਦੇ ਛਿੜ ਜਾਂਦੇ ਨੇ ਫਿਰ।
ਹਾਂ। ਨਹੀਂ ਕਹਿੰਦੀ ਮੈਂ, ਜਦੋਂ ਮੇਰਾ ਮਨ ਮੰਨੂ, ਮੈਂ ਤੈਨੂੰ ਕਹਿਤਾ ਮੈਂ ਆਪੇ ਹੀ ਜਾ ਆਉਂਗੀ।
ਚੰਗਾ, ਮੇਰੇ ਵਾਸਤੇ ਚਾਹ ਘੁੱਟ ਬਣਾ ਕੇ ਲਿਆ, ਮੈਂ ਤਾਂ ਖੇਤ ਜਾਣਾ ਸੀਗਾ।
ਤੂੰ ਵੀ ਮੇਰੇ ਪਿਓ ਵਾਲੀਆਂ ਗੱਲਾਂ ਤੇ ਆ ਗਿਆ ਹੀ ਉਹ ਕਰਦਾ, ਜਦੋਂ ਮੰਗਦਾ ਮੈਥੋਂ ਚਾਹ ਹੀ ਮੰਗਦਾ, 11 ਵਜੇ ਕਹਿੰਦਾ ਭਈ ਚਾਹ ਬਣਾ ਲਾ, 2 ਵਜੇ ਕਹਿੰਦਾ ਚਾਹ ਬਣਾ ਲਾ। ਇੱਕ ਸਾਡੇ ਪਿਓ ਧੀ ਦਾ ਐ ਬਾਹਲਾ ਸੀ ਮੋਹ ਸੀਗਾ, ਨਰਮਾ ਹੁੰਦਾ ਜਦੋਂ ਦੇਖੋ ਸਾਰੇ ਨਰਮਾ ਚੁੱਕਣ ਵਗ ਜਾਂਦੇ, ਅਸੀਂ ਪਿਓ ਧੀ ਦੋਨੇ ਘਰੇ ਹੁੰਦੇ ਇਕੱਲੇ।
ਉਹ ਚੰਗਾ ਚੰਗਾ, ਹੁਣ ਤੂੰ ਆਪਦੇ ਪਿਓ ਦੀਆਂ ਗੱਲਾਂ ਕਰੀ ਜਾਏਂਗੀ ਤੇ ਮੇਰੇ ਵਾਸਤੇ ਘੁੱਟ ਚਾਹ ਵੀ ਬਣਾ ਕੇ ਲਿਆਏਂਗੀ?
ਹਾਂ। ਪਿਓ ਦੀਆਂ ਗੱਲਾਂ ਤਾਂ ਹੁਣ ਕਰਨੀਆਂ ਐ, ਤੈਨੂੰ ਕਿਹੜਾ ਇਹਦੇ ਪਿਓ ਦੀ ਯਾਦ ਨਹੀਂ ਆਉਂਦੀ?
ਉਹ ਕੋਈ ਗੱਲ ਨਹੀਂ, ਯਾਦ ਤਾਂ ਸਭ ਨੂੰ ਆਉਂਦੀ ਐ, ਫਿਰ ਸਾਰਾ ਦਿਨ ਉਹੀ ਗੱਲ ਕਰੀ ਜਾਈਏ, ਉਹ ਕਿਹੜਾ ਕੋਈ ਚੰਗੀ ਗੱਲ ਹੁੰਦੀ ਐ ਫਿਰ?
ਫੇਰ? ਹਾਂ,
ਜਾਂ ਚਾਹ ਬਣਾ ਕੇ ਲਿਆ ਮੇਰੇ ਵਾਸਤੇ ਜਾ।
ਚੰਗੀ ਗੱਲ ਤਾਂ ਨਹੀਂ ਆਉਂਦੀ, ਤੂੰ ਤਾਂ ਹੁਣ ਵੀ ਉਹ ਕਰਨ ਲੱਗ ਜਾਣਾ, ਤੈਨੂੰ ਤਾਂ ਐ ਆ ਵੀ ਇਹ ਛੁੱਟੀਆਂ ਚ ਵਗ ਜੇ ਘਰੋਂ ਕੱਢਦਿਆਂ ਇਹਨੂੰ ਵੜ ਕੇ, ਤੂੰ ਤਾਂ ਹੀ ਤੋਰਨ ਨੂੰ ਫਿਰਦਾ।
ਉਹ ਚਾਹ ਤਾਂ ਬਣਾ ਲਿਆ ਘੁੱਟ, ਹੁਣ ਤੂੰ ਖੜੀ ਹੋ ਜਾ, ਮੈਂ ਖੇਤ ਜਾਣਾ ਏ।
ਬਣਾ ਕੇ ਲਿਆ ਦਾਨੀ ਆ ਚਾਹ।
ਲੈ ਇੱਕੋ ਹੀ ਗੱਲ ਕਰੀ ਜਾਂਦੀ ਐ, ਮੇਰਾ ਪਿਓ ਐਂ ਕਰਦਾ ਸੀਗਾ, ਮੇਰਾ ਪਿਓ ਐਂ ਕਰਦਾ ਸੀਗਾ।
ਚਾਹ ਸਾਰਾ ਦਿਨ।
ਉਹ ਜੇ ਤੂੰ ਜੂਨ ਦੀਆਂ ਛੁੱਟੀਆਂ 'ਚ ਨਾ ਗਈ, ਨਾਲੇ ਤਾਂ ਤੇਰੀ ਮਾਂ ਮੈਨੂੰ ਲਾਂਭਾ ਦੇਊਗੀ, ਨਾਲੇ ਮੇਰੀ ਮਾਂ ਨੂੰ, ਤੈਨੂੰ ਕਿਸੇ ਨੇ ਨਹੀਂ ਕਹਿਣਾ। ਇਹ ਤਾਂ ਬਸ ਇੱਕੋ ਹੀ ਗੱਲ ਕਰੀ ਜਾਂਦੇ, ਮੈਂ ਨਹੀਂ ਜਾਂਦੀ, ਮੇਰਾ ਪਿਓ ਨਹੀਂ ਹੈਗਾ ਹੁਣ। ਫਿਰ ਇਹ ਕਿਹੜਾ ਕਿਸੇ ਦੇ ਹੁਣ ਕੋਈ ਸਾਰੀ ਦੀ ਗੱਲ ਐ।
ਕੋਈ ਨੀ ਪੁੱਤ, ਕੋਈ ਨੀ, ਜੇ ਹਰਪ੍ਰੀਤ ਨਹੀਂ ਜਾਂਦੀ ਤਾਂ ਮੈਂ ਵਗ ਜਾਂਦੀ ਆ ਛੁੱਟੀਆਂ ਚ ਪੇਕੇ।
ਬੇਬੇ, ਤੂੰ ਝੋਲਾ ਕਿੱਧਰ ਚੱਕ ਲਿਆ?
ਫਿਰ ਮੈਂ ਵਗ ਜਾਂਦੀ ਹਾਂ ਪੁੱਤ ਤੇਰੇ ਮਾਮੇ ਕੋਲੇ ਚਾਰ ਦਿਨ।
ਬੇਬੇ, ਮੇਰੀ ਗੱਲ ਸੁਣ ਲੈ, ਉਹ ਹਰਪ੍ਰੀਤ ਨੂੰ ਇੰਨੀ ਡਿਪਰੈਸ਼ਨ ਹੋਈ ਪਈ ਐ, ਉਹ ਤਾਂ ਆਪਦੇ ਪਿਓ ਦੀਆਂ ਗੱਲਾਂ ਕਰੀ ਜਾਂਦੀ ਐ, ਤੇ ਤੈਨੂੰ ਐ ਹੋਇਆ ਪਿਆ ਵੀ ਜੇ ਮੇਰੀ ਨੂੰਹ ਨਹੀਂ ਜਾਂਦੀ, ਮੈਂ ਹੀ ਆਪਦੇ ਪੇਕੀ ਵਗ ਜਾ ਹੈਂ।
ਮੈਨੂੰ ਤਾਂ ਪੇਕਿਆਂ ਦਾ ਬਾਹਲਾ ਚਾਅ ਪੁੱਤ, ਮੈਂ ਤਾਂ ਹਰਪ੍ਰੀਤ ਨੂੰ ਕਾਏ ਦਿਨ ਹੋ ਗਏ ਪੁੱਛਦੀ ਨੀ ਵੀ ਤੂੰ ਵਗ ਜਾ, ਇਹ ਤਾਂ ਜਾਂਦੀ ਨੀ, ਫਿਰ ਹੁਣ ਮੈਂ ਵਗ ਜਾਂਦੀ ਹਾਂ ਚਾਰ ਦਿਨ।
ਬੇਬੇ, ਮੇਰੀ ਗੱਲ ਸੁਣ ਲੈ, ਹੱਕ ਤਾਂ ਨਾ ਹਰਪ੍ਰੀਤ ਦੀ ਬਣਦਾ ਜਾਣ ਦਾ।
ਹੱਕ ਤਾਂ ਹਰਪ੍ਰੀਤ ਦਾ ਨਾ, ਪੁੱਛਿਆ ਸੀ ਪੁੱਤ, ਜਾਂਦੀ ਨੀ ਫਿਰ ਉਹ ਤਾਂ ਹੁਣ।
ਹਾਂ, ਉਹ ਫਿਰ ਉਹਨੂੰ ਮੈਂ ਵੀ ਤਾਂ ਇਹੀ ਵਾਰੀ-ਵਾਰੀ ਗੱਲ ਕਹਿਣਾ ਸੀਗਾ ਵੀ ਫਿਰ ਕੰਮ ਛਿੜ ਜਾਣਗੇ, ਹੁਣ ਤੂੰ ਵਗ ਜਾ। ਉਹ ਇੰਨਾ ਜ਼ਿਆਦਾ ਆਪਦੇ ਪਿਓ ਦਾ ਕਰਦੀ ਆ ਉਹ, ਜੇ ਕਿਤੇ ਉਹ ਤੇਰੇ ਗਈ ਤੋਂ ਬਾਅਦ ਬਿਮਾਰ ਹੋ ਗਈ, ਉਹਨੂੰ ਦਵਾਈ ਬੂਟੀ ਦਾ ਦਵਾ ਲਾਂਗੇ।
ਕਰਦੀ ਤਾਂ ਹੈਗੀ ਐ। ਹੂੰ।
ਤੈਨੂੰ
ਉਹ ਤਾਂ ਠੀਕ ਸੀ ਪੁੱਤ, ਫਿਰ ਮੈਂ ਕਿਹਾ ਚੱਲ ਮੈਂ ਲਾ ਆਉਣੀ 4 ਦਿਨ ਜੇ ਨਹੀਂ ਜਾਂਦੀ।
ਉਹ ਬੇਬੇ, ਤੂੰ ਤਾਂ ਜਾਂਦੀ ਆਉਂਦੀ ਰਹਿਣੀ ਐ, ਕਦੇ ਫੇਰ ਵਗ ਜਾਏਗੀ। ਪਹਿਲਾਂ ਤੂੰ ਉਸੇ ਨੂੰ ਪੁੱਛ ਹਰਪ੍ਰੀਤ ਨੂੰ ਵੀ ਤੂੰ ਭਾਈ ਆਪਦੇ ਪੇਕੀ ਜਾਇਆ।
ਫਿਰ ਮੈਂ ਧਰ ਦਿੰਨੇ ਪੁੱਤ ਝੋਲਾ ਮੈਂ ਤਾਂ ਫਿਰ
ਹਾਂ, ਤੇਰਾ ਨਹੀਂ ਹੱਕ ਬਣਦਾ ਜਾਣ ਦਾ ਹੁਣ।
ਮੈਂ ਉਹਨੂੰ ਪੁੱਛ ਲੈਣੀ ਹਰਪ੍ਰੀਤ ਨੂੰ।
ਜੇ ਕਿਤੇ ਉਹ ਬਿਮਾਰ ਹੋ ਗਈ, ਆਪਾਂ ਨੂੰ ਦਵਾਈ ਬੂਟੀ ਦਾ ਦਵਾ ਲਾਂਗੇ।
ਆ ਵੀ ਤੇਰੀ ਗੱਲ ਲੋਟ ਆ।
ਉਹ ਤਾਂ ਇੱਕੋ ਹੀ ਗੱਲ ਕਰੀ ਜਾਂਦੀ ਐ, ਮੇਰਾ ਪਿਓ ਮੇਰਾ ਪਿਓ, ਆਪਦੀ ਮਾਂ ਦੀ ਤਾਂ ਗੱਲ ਹੀ ਨਹੀਂ ਕਰਦੀ।
ਉਹ ਤਾਂ ਕਰਦਾ ਬਾਹਲਾ ਸੀ ਪੁੱਤ ਉਹਦਾ ਪਿਓ ਤਾਂ, ਉਹ ਤਾਂ ਜਿੱਥੇ ਜਾਂਦਾ ਨਾਲ ਨਹੀਂ ਜਾਂਦਾ ਸੀ।
ਬੇਬੇ ਮੇਰੀ ਗੱਲ ਸੁਣ ਲੈ, ਕਰਦਾ ਤਾਂ ਸੀਗਾ ਉਹ, ਫਿਰ ਇਹ ਤਾਂ ਹੁਣ ਉਮਰ ਦੀਆਂ ਗੱਲਾਂ ਨੇ, ਕਿਸੇ ਦੀ ਵੱਧ ਹੈ ਕਿਸੇ ਦੀ ਘੱਟ ਹੈ।
ਹਾਂ, ਫਿਰ ਉਹ ਤਾਂ ਹੁਣ ਛੱਡਣੀ ਪਊ ਗੱਲ।
ਹਾਂ, ਉਹ ਤਾਂ ਹੁਣ ਗੱਲ ਛੱਡਣੀ ਪਊ।
ਹੁਣ ਆਪਣੇ ਕਿਹੜਾ ਘੱਟ ਕਰਦੇ ਸੀ, ਮੇਰਾ ਮਾਂ ਪਿਓ ਬਥੇਰਾ ਕਰਦਾ ਸੀ। ਹੂੰ
ਹਾਂ, ਮੈਂ ਬੇਬੇ ਇਹੀ ਗੱਲ ਸਮਝਾਈ ਸੀ ਹਰਪ੍ਰੀਤ ਨੂੰ ਵੀ ਜਿਵੇਂ ਤੂੰ ਨਾ ਆਪਦੇ ਪਿਓ ਦੀ ਸੇਵਾ ਕਰਦੀ ਸੀ, ਜਾ ਕੇ ਉਹ ਮੁਝ ਕਰਾ ਆਪਦੀ ਮਾਂ ਦੀ ਸੇਵਾ ਕਰੀ।
ਹਾਂ, ਕਰਦੀ ਸੀ, ਕਰੀ।
ਹਜੇ ਗੱਲ ਨੂੰ ਉਹ ਭੁੱਲ ਜੇ, ਉਹ ਤਾਂ ਗੱਲ ਨੂੰ ਭੁੱਲਦੀ ਨਹੀਂ ਹੈਗੀ।
ਗੱਲ ਨੂੰ ਭੁੱਲਦੀ ਨੀ ਚੰਦਰੀ, ਹੁਣ ਕੀ ਕਰਾਂ, ਮੇਰੇ ਕੋਲ ਵੀ ਆਈ ਕਹੀ ਗਈ ਹੈ।
ਫੇਰ ਹੁਣ ਤੂੰ ਉਧਰ ਜਿਹੜੀ ਤਿਆਰੀ ਕਰੀ ਸੀ, ਇਹ ਵਧੀਆ ਗੱਲ ਨਹੀਂ ਤੇਰੀ, ਤੇ ਉਹਨੂੰ ਛੱਡ ਪਰੇ ਗੱਲ ਨੂੰ
ਚੱਲ ਮੈਂ ਤਾਂ ਰੱਖਤਾ ਪੁੱਤ ਝੋਲਾ ਫਿਰ।
ਤੇ ਹਰਪ੍ਰੀਤ ਨੂੰ ਸਮਝਾ ਤੂੰ।
ਫਿਰ ਮੈਂ ਹਰਪ੍ਰੀਤ ਨੂੰ ਪੁੱਛ ਲੈਣੀ ਕੀ ਕਰੀ ਜਾਂਦੀ ਰਸੋਈ ਚ।
ਹਾਂ, ਉਹ ਮੈਨੂੰ ਤਾਂ ਕਿਹੜਾ ਤਾਂ ਐਂ ਕਹਿੰਦੀ ਸੀ, ਮੈਂ ਆਪਦੀ ਮਾਂ ਨਾਲ ਫੋਨ ਤੇ ਗੱਲ ਕਰਦੀ ਆ ਵੀ ਜਿਵੇਂ ਉਹ ਕਹੂ ਮੁਝ ਕਰ ਲੂੰ। ਤੂੰ ਉਹਨੂੰ ਕਹੇ ਭਾਈ ਬਾਗੀ ਜਾ ਤੂੰ ਜੂਨ ਦੀਆਂ ਛੁੱਟੀਆਂ 'ਚ।
ਫਿਰ ਮੈਂ ਉਹਨੂੰ ਬਾ ਕਹਿ ਨੇ ਵੀ ਤੂੰ 4 ਦਿਨ ਲਾਇਆ ਹਰਪ੍ਰੀਤ,
ਹਾਂ ਚੰਗਾ ਵੀ ਮੈਂ ਤਾਂ ਮੱਝਾਂ ਨੂੰ ਨੀਰਾ ਪਾਉਣਾਗਾ, ਤੂੰ ਉਹਨੂੰ ਸਮਝਾਈ ਹਰਪ੍ਰੀਤ ਨੂੰ।
ਚੱਲ ਤੂੰ ਨੀਰਾ ਪਾ ਆ ਜਾਂਦਾ ਉੱਥੇ ਰਸੋਈ ਚ, ਪਤਾ ਨੀ ਕੀ ਕਰੀ ਜਾਂਦੀ ਹੈ। ਹਰਪ੍ਰੀਤ ਉਰੇ ਆ। ਪਤਾ ਨੀ ਚੰਦਰੀ ਨੂੰ ਕੀ ਹੋਇਆ, ਸਾਰਾ ਦਿਨ ਪਿਓ ਪਿਓ ਪਿਓ, ਜਾਂ ਬਾਗ ਜੇ 4 ਦਿਨ ਜਾਂਦੀ ਵੀ ਨਹੀਂ, ਪਤਾ ਨੀ ਇਹਨੂੰ ਕੀ ਹੋ ਗਿਆ।
ਲੈ ਕੁੜੇ, ਇਹਨੂੰ ਭੈਣ ਨੂੰ ਪੁੱਛ ਕੇ ਆਉਣੀ ਆ। ਆਂਹਦੀ ਸੀ ਮੈਂ ਜਾਊਂਗੀ, ਮੈਂ ਤਾਂ ਕਦੋਂ ਦੀ ਤਿਆਰ ਹੋਈ ਬੈਠੀ ਆ ਤੇ ਆਈ ਨਹੀਂ ਹੈਗੀ। ਲੈ ਦਿਨ ਵੀ ਹੁਣ ਪੁੱਤੇ ਦਾ 4 ਵਜਣ ਵਾਲੇ ਹੋ ਗਏ, ਹੁਣ ਇਹ ਮਗਰੋਂ ਕਦੋਂ ਜਾਊਗੀ? ਪਤਾ ਨਹੀਂ ਕੀ ਕਰੀ ਜਾਂਦੀ ਆ ਘਰੇ ਬੈਠੀ ਅੰਦਰ ਹੀ। ਨੀ ਭੈਣੇ, ਕੀ ਕਰੀ ਜਾਂਦੀ ਆ?
ਕੀ ਕਰਨਾ ਸੀ, ਮੈਂ ਤਾਂ ਤਿਆਰ ਹੋਈ ਸੀਗੀ, ਉਧਰ ਆਉਂਦੀ ਸੀ ਤੇਰੇ ਕਿੰਨੀ ਜਾਣਾ ਸੀ ਪਿੰਡ ਆਪਾਂ।
ਹਾਂ, ਮੈਂ ਡਿੱਕੀ ਜਾਂਦੀ ਆ ਕਦੋਂ ਦੀ ਤੈਨੂੰ।
ਗੁਰਲਾਲ ਕਹਿੰਦਾ ਹਰਪ੍ਰੀਤ ਵਗ ਜੂਗੀ 4 ਦਿਨ,
ਫੇਰ ਗਈ ਨੀ?
ਉਹਨੂੰ ਪੁੱਛਦੀ ਆ ਹੁਣ ਤੂੰ ਵਗ ਜਾ 4 ਦਿਨ।
ਫਿਰ ਜਾਂ ਤਾਂ ਉਹਨੂੰ ਭੇਜ ਦੇ ਜਾਂ ਫਿਰ ਆਪਾਂ ਦੋਨੇ ਜਾ ਆਉਂਦੀਆਂ। ਉਹ ਕਿਉਂ ਨੀ ਜਾਂਦੀ? ਉਹ ਆਏ ਨੀ ਜਾਂਦੀ ਵੀ ਮੇਰਾ ਪਿਓ ਮਰਿਆ, ਮੇਰਾ ਜੀ ਨੀ ਕਰਦਾ ਜਾਣ ਨੂੰ।
ਹੋਰ ਮੈਂ ਕਿਹਾ ਚੱਲ ਮਾਂ ਨੂੰ ਮਿਲਿਆ, ਮਾਂ ਨੂੰ ਮਿਲਿਆ 4 ਦਿਨ ਜਾ ਕੇ।
ਮੈਨੂੰ ਵੀ ਟੱਕਰੀ ਸੀ, ਆਦੀ ਸੀ ਮੈਨੂੰ ਵੀ, ਕਹਿੰਦੀ ਮਾਸੀ ਮੇਰੇ ਤਾਂ ਜੀ ਨੀ ਕਰਦਾ ਛੁੱਟੀਆਂ 'ਚ ਜਾਣ ਨੂੰ।
ਜਾਂਦੀ ਨੀ ਚੰਦਰੀ, ਉਹਨੂੰ ਕਹਿ ਦੇਣਾ ਹੋ ਗਿਆ ਮਿੰਨਤਾਂ ਕਰੀ ਜਾਂਦੇ ਨੂੰ ਭਾਈ ਸਾਰਿਆਂ ਨੇ ਬਹੂਆਂ ਬਾਗੀਆਂ, ਤੂੰ ਵੀ ਜਵਾਕਾਂ ਨੂੰ 4 ਦਿਨ ਮਿਲਾ ਲਿਆ।
ਹਾਂ ਹਾਂ, ਫਿਰ ਤੂੰ ਕਹਿ ਦੇ ਵੀ ਬੇਬੇ ਅਸੀਂ ਜਾ, ਹਾਂ ਹਰਪ੍ਰੀਤ ਅਸੀਂ ਜਾ ਆਉਂਦੀਆਂ,
ਕਹਿੰਦੀ ਮੈਂ ਤਾਂ ਜਾਂਦੀ ਨੀ। ਫਿਰ ਮੈਂ ਹੀ ਆਖਿਆ ਸੀ, ਮੈਂ ਆਖਿਆ ਚੱਲ ਮੈਂ ਕਰ ਲਿਆ ਸੀ ਝੋਲਾ ਤਿਆਰ।
ਤੇਰੀ ਮਾਸੀ ਤਿਆਰ ਹੋ ਰਹੀ ਹੈ, ਕਹਿੰਦੇ ਮੈਂ ਅਸੀਂ ਦੋਨੇ ਭੈਣਾਂ ਜਾ ਆਉਂਦੀਆਂ 4 ਦਿਨ।
ਹੋਰ ਗੁਰਲਾਲ ਕਹਿੰਦਾ ਬਿਮਾਰ ਬਮੂਰ ਨਾ ਹੋ ਜਾਏ, ਕਹਿੰਦਾ ਫਿਰ ਦਵਾਈ ਦਵਾਉਣੀ ਪਊ।
ਨਾ ਉਹਨੂੰ ਪੁੱਛ ਲੈ ਵੀ ਜੇ ਤੇਰਾ ਦਿਮਾਗ ਵਧੀਆ ਸਿੱਟਾ ਹੈ ਤਾਂ ਅਸੀਂ ਜਾ ਆਉਂਦੀਆਂ ਜੇ ਤੂੰ।
ਮੈਂ ਪੁੱਛਦੀ ਹਾਂ ਹਰਪ੍ਰੀਤ ਨੂੰ। ਹਰਪ੍ਰੀਤ
ਕੀ ਹੈ ਬੇਬੇ?
ਕੀ ਕਰੀ ਜਾਂਦੀ ਆ?
ਕੁਛ ਨਹੀਂ, ਮੈਂ ਤਾਂ ਚਾਹ ਬਣਾਉਣੀ ਆ। ਤੂੰ ਮਾਸੀ ਕੋਲ ਹੀ ਬਹਿ ਜਾ, ਨਹੀਂ ਮੈਂ ਲਿਆਉਣੀ ਆ ਚਾਹ।
ਮੈਂ ਤਾਂ ਤੈਨੂੰ ਐਂ ਪੁੱਛਦੀ ਸੀ ਜੇ ਤੂੰ ਠੀਕ ਠਾਕ ਆ ਵਧੀਆ, ਫਿਰ ਅਸੀਂ ਪਿੰਡ ਜਾ ਆਏ, ਤੇਰੀ ਮਾਸੀ ਤਿਆਰ ਹੋ ਕੇ ਆਈ ਸੀਗੀ ਘਰੋਂ, ਕਹਿੰਦੀ ਆਪਾਂ 4 ਦਿਨ ਲਾ ਆਵਾਂਗੇ।
ਹਾਂ ਬੇਬੇ, ਮੈਨੂੰ ਕੀ ਹੋਇਆ ਠੀਕ ਠਾਕ ਨੂੰ? ਮੈਂ ਤਾਂ ਠੀਕ ਠਾਕ ਹੀ ਆ।
ਤੂੰ ਤਾਂ ਬੁਲਾਈ ਕਰੀ ਜਾਂਦੀ ਸੀ, ਮੈਨੂੰ ਤਾਂ ਐਂ ਵੀ ਤੇਰੇ ਮਨ ਤੇ ਟੈਨਸ਼ਨ ਨਾ ਹੋਵੇ ਕੋਈ।
ਕਾਹਦੀ?
ਵੀ ਕੀ ਆ, ਮਾਂ ਪਿਓ ਦੀ ਆ ਜਾਂਦੇ ਨਾ ਪੇਕਿਆਂ ਦੀ ਕਈ ਵਾਰੀ।
ਲੈ ਪੇਕਿਆਂ ਦੀ ਤਾਂ ਹੁਣ ਦੇਖ ਬੇਬੇ, ਪਿਓ ਦੀ ਯਾਦ ਤਾਂ ਮੈਨੂੰ ਆਉਂਦੀ ਹੈ ਆਪਦੇ ਦੀ। ਮੈਂ ਇਹਦੇ ਪਿਓ ਦਾ ਕਰਕੇ ਨਹੀਂ ਜਾਂਦੀ, ਮੇਰਾ ਬਾਹਲੇ ਦਿਨ ਉੱਥੇ ਜੀ ਨਹੀਂ ਲੱਗਦਾ।
ਉਹ ਤਾਂ ਹੈ ਹੀ ਆ ਪੁੱਤ।
ਜੇ ਤੂੰ ਤੇ ਮਾਸੀ ਨੇ ਜਾਣਾ, ਤੁਸੀਂ ਜਾਓ, ਮੈਂ ਕਿਹੜਾ ਤੁਹਾਨੂੰ ਰੋਕਿਆ?
ਉਹ ਗੁਰਲਾਲ ਕਹਿੰਦਾ ਬਿਮਾਰ ਨਾ ਹੋ ਜਾਏ, ਮੈਂ ਕਿਹਾ ਚੱਲ ਜੇ ਤੂੰ ਜਾਣਾ ਭਾਈ 4 ਦਿਨ ਤੂੰ ਲਾਇਆ।
ਬਿਮਾਰ ਨੂੰ ਬੇਬੇ ਮੇਰਾ ਕਿਹੜਾ ਕੁਛ ਦੁਖਦਾ ਸੁਖਦਾ ਵੀ ਮੈਂ ਬਿਮਾਰ ਆਂਗੀ ਹੈ?
ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ।
ਮੈਂ ਤੈਨੂੰ ਐਂ ਕਹਿਣੀ, ਮੈਂ ਤੈਨੂੰ ਪਹਿਲਾਂ ਵੀ ਆਖਿਆ ਸੀ ਵੀ ਬੇਬੇ ਤੈਂ ਜਾਣਾ ਤੂੰ ਜਾਇਆ, ਮੈਂ ਤਾਂ ਮਗਰੋਂ ਜਾਊਂਗੀ, ਮੈਂ ਤਾਂ 5-4 ਦਿਨ ਫੇਰ ਲਾ ਆਉਂਗੀ।
ਚੱਲ ਫਿਰ ਅਸੀਂ ਜਾਏਗੇ 4 ਦਿਨ।
ਵਗ ਜਾ, ਮੈਂ ਕਦੋਂ ਹਟਾਇਆ ਤੈਨੂੰ?
ਚੱਲ ਤੂੰ ਪੁੱਤ ਕੰਮ ਧੰਦਾ ਸਾਂਭ ਲਈ ਫਿਰ, ਮੈਂ ਤਾਂ 4 ਦਿਨ।
ਚਲ ਚਾਹ ਬਣੀ ਜਾਂਦੀ, ਮੈਂ ਚਾਹ ਲਿਆਉਂਦੀ ਹਾਂ ਮਾਸੀ ਕੋਲੇ। ਚਲ ਮੈਂ ਜਾ ਆਉਂਦੀ ਹਾਂ ਮਾਸੀ ਕੋਲੇ।
ਚੱਲ ਤੂੰ ਚਾਹ ਲੈ, ਫਿਰ ਅਸੀਂ ਤਾਂ ਵਗ ਜਾਂਗੇ, 4 ਵਾਲੀ ਬੱਸ ਤੇ ਵਗ ਜਾਂਗੇ।
ਵਗ ਜਿਓ, ਕੋਈ ਨਹੀਂ, ਮੈਂ ਕਰਦੀ ਹਾਂ ਮਾਸੀ ਨਾਲ ਗੱਲ। ਲੈ ਮਾਸੀ ਤਾਂ ਵਿਚਾਰੀ ਐ ਬੈਠੀ ਚੁੱਪ ਕਰੀ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੈ ਮਾਸੀ?
ਹਾਂ ਠੀਕ ਠਾਕ, ਤੂੰ ਦੱਸ ਠੀਕ ਹੈ?
ਵਧੀਆ ਠੀਕ ਆ ਮਾਸੀ, ਜਿਹੜੇ ਤੁਰੇ ਫਿਰਦੇ ਆ।
ਹੋਰ ਕੀ ਹੈ।
ਹਾਂ, ਤੂੰ ਸੁਣਾ, ਭੈਣ ਵਰਗੀਆਂ ਵਗ ਗਈਆਂ?
ਉਹ ਤਾਂ ਭਾਗ ਗਈਆਂ ਸੀਗੀਆਂ ਪੁੱਤ, ਆ ਗਈਆਂ ਜਾ ਕੇ।
ਅੱਛਾ, ਜਾ ਆਈਆਂ। ਚੱਲ ਵਧੀਆ, ਵਿਚਾਰੀਆਂ ਪਹਿਲਾਂ ਮਿਲ ਆਈਆਂ ਜਾ ਕੇ।
ਹਾਂ। ਹੋਰ।
ਚਾਰ ਚਾਰ ਦਿਨ ਲਾ ਆਈਆਂ ਹੋਣਗੀਆਂ।
ਹਾਂ ਹਾਂ, ਉਹ ਤਾਂ ਜਾ।
ਫਿਰ ਬਾਹਲੇ ਦਿਨ ਤਾਂ ਹੁਣ ਮਾਸੀ ਕਿਸੇ ਤੋਂ ਨਹੀਂ ਰਿਹਾ ਜਾਂਦਾ ਘਰ ਛੱਡ ਕੇ। ਇੱਕ ਤਾਂ ਘਰੇ ਮਾਲ ਪਸ਼ੂ ਦਾ ਕੰਮ ਹੋ ਜਾਂਦਾ ਹੈ, ਤੇ ਇੱਕ ਹੁਣ ਉਹੀ ਗੱਲ ਕੰਮ ਵਧੇ ਪਿਆ, ਪੋਚੇ ਲਾਉਣੇ, ਸਾਰਾ ਦਿਨ ਫਰਸ਼ ਧੋਣੇ, ਇੱਕ ਹਨੇਰੀ ਵਾਲੀ ਆਉਂਦੀ ਹੈ ਇਹਦਾ ਕਰਕੇ।
ਹਾਂ। ਹੋਰ। ਹਾਂ। ਮੈਂ ਤਾਂ ਆਈ ਆਈ ਸੀਗੀ, ਮੈਂ ਕਿਹਾ ਚੱਲ ਹਰਪ੍ਰੀਤ ਤੜਕੇ ਸੀ, ਮੈਂ ਤਾਂ ਜਾਂਦੀ ਨੀ ਮਾਸੀ, ਮੈਂ ਤਾਂ ਤੇਰੀ ਮਾਂ ਦੀ, ਮੈਂ ਚੱਲ ਵੜੂੰ ਤੇਰੇ ਨਾਲ।
ਮੈਂ ਤਾਂ ਮੇਰੀ ਮਾਂ ਨੂੰ ਕਹਿ ਦੇਣਾ ਦੀ ਕਹੀ ਜਾਂਦੀ ਆ ਵੀ ਤੁਸੀਂ ਵਗ ਜਾਓ, ਤੂੰ ਤੇ ਮਾਸੀ ਜਾਇਆ ਲਾਇਓ, 10 ਦਿਨ ਲਾਇਓ।
ਹੂੰ।
ਪਹਿਲਾਂ ਦੇਖੋ ਉਹ ਬਾਗੀਆਂ ਭੈਣ ਵਰਗੀਆਂ, ਤੂੰ ਤਾਂ ਨਹੀਂ ਗਈ।
ਹਾਂ।
ਹੁਣ ਫਿਰ ਉਹ ਤਾਂ ਜਾਇਆ ਨਹੀਂ, ਹੁਣ ਤੁਸੀਂ ਜਾਇਓ ਨਾ।
ਤੇ ਆਈ ਆ ਆਖੀ ਜਾਂਦੀ, ਕਹਿੰਦੀ ਮੈਂ ਤਾਂ ਤਿਆਰ ਹੋ ਗਈ ਸੀ, ਕਹਿੰਦੀ ਗੁਰਲਾਲ ਨੇ ਹਟਾਤਾ ਮੈਨੂੰ ਵੀ ਜਾ ਨਾ ਕਿ ਹਰਪ੍ਰੀਤ ਨਾ ਢਿੱਲੀ ਹੋ ਜੇ ਮਗਰੋਂ।
ਮਾਸੀ ਉਹ ਤਾਂ ਉਹੀ ਕਰੀ ਜਾਂਦਾ ਢਿੱਲੀ ਨੂੰ, ਮੇਰਾ ਕਿਹੜਾ ਕੁਛ ਦੁਖਦਾ ਸੁਖਦਾ। ਮੇਰਾ ਤਾਂ ਜੇ ਤੈਨੂੰ ਦੱਸਿਆ ਤਾਂ ਹੈਗਾ ਸੀ ਮੈਂ ਤੜਕੇ ਵੀ ਮਾਸੀ ਮੇਰਾ ਜੀ ਨਹੀਂ ਲੱਗਦਾ ਬਾਹਲੇ ਦਿਨ ਜਾ ਕੇ ਮੇਰੇ ਪਿਓ ਬਿਨਾਂ। ਮੇਰੀ ਮਾਂ ਬਥੇਰਾ ਯਾਦ ਕਰਦੀ ਹੈ ਮੈਨੂੰ।
ਹਾਂ।
ਅਸੀਂ ਮਗਰੋਂ ਹੀ ਜਾ ਆਵਾਂਗੇ, 5-4 ਦਿਨ ਲਾ ਆਵਾਂਗੇ। ਛੁੱਟੀਆਂ 'ਚ ਤਾਂ ਭਾਵੇਂ ਤਾਂ ਮਹੀਨਾ ਲਾਇਆ ਭਾਵੇਂ 4 ਦਿਨ ਲਾਇਆ, ਗੱਲ ਤਾਂ ਇੱਕੋ ਹੀ ਹੈ।
ਆਹੋ, ਆ ਤਾਂ ਤੂੰ ਰਾਤ ਲਾ ਲਾ ਮੈਂ ਘੰਟਾ ਲਾਇਆ, ਉਹੀ ਗੱਲ ਹੁੰਦੀ ਆ।
ਹਾਂ, ਘੰਟਾ ਕਿਉਂ ਮਾਸੀ, 5-4 ਦਿਨ ਮੈਂ ਮਗਰੋਂ ਜਾ ਆਉਂਗੀ।
ਇਹ ਹੈ ਵੀ ਪੰਜ ਚਾਰ ਦਿਨਾਂ ਚ ਬੰਦਾ ਆਂਢੀਆਂ ਗੁਆਂਢੀ ਚਾਚੇ ਤਾਇਆਂ ਨੂੰ ਮਿਲ ਆਉਂਦਾ ਹੈ।
ਹੁਣ ਤੁਸੀਂ ਐਂ ਕਰੋ, ਤੁਸੀਂ ਵਗ ਜਾਓ, ਤੁਸੀਂ ਭਾਵੇਂ 10 ਦਿਨ ਲਾ ਆਓ, ਘਰ ਦੀ ਟੈਨਸ਼ਨ ਨਾ ਲਿਓ, ਮੈਂ ਆਪੇ ਕਰ ਲੂੰ ਸਾਰਾ ਕੰਮ।
ਅਸੀਂ ਤਾਂ ਫਿਰ ਲਾ ਆਵਾਂਗੇ ਚਾਰ ਦਿਨ, ਚੱਲ ਜੇ ਤੂੰ ਢਿੱਲੀ ਮਿੱਸੀ ਰਹਿੰਦੀ ਆ ਭਾਈ ਇਹਨੂੰ ਛੇਤੀ ਆ ਲੈ ਕੇ ਆ ਜਾਊਂਗੀ ਮੈਂ।
ਨਾ ਨਾ, ਮੇਰਾ ਕੀ ਦੁੱਖ ਦਾ ਮਾਸੀ, ਮੈਂ ਤਾਂ ਚੰਗੀ ਭਲੀ ਆ।
ਕੀ ਹੈ ਵੀ ਆਦੇ ਪਿਓ ਦੀ ਟੈਨਸ਼ਨ ਜੀ ਲੈਣ ਲੱਗ ਜਾਨੀ ਆ।
ਨਾ ਨਾ, ਮੈਨੂੰ ਤਾਂ ਐਂ ਲੱਗਦਾ ਮੇਰੀ ਬੇਬੇ ਨੇ ਤੇਰੇ ਕੋਲੇ ਵੀ ਦੱਸਤਾ ਵੀ ਆਦੇ ਪਿਓ ਦੀ ਟੈਨਸ਼ਨ ਕਰਦੀ ਐ। ਟੈਨਸ਼ਨ ਨਹੀਂ ਹੈਗੀ ਮਾਸੀ ਮੈਨੂੰ।
ਅੱਛਾ।
ਯਾਦ ਤਾਂ ਮਾਂ ਪਿਓ ਦੀ ਆਉਂਦੀ ਹੁੰਦੀ ਆ। ਹੁਣ ਤੂੰ ਐਡੀ ਵੱਡੀ ਹੋ ਰਹੀ ਐ, ਯਾਦ ਤਾਂ ਤੈਨੂੰ ਵੀ ਆ ਜਾਂਦੀ ਨਾਨੇ ਦੀ।
ਆਉਂਦੀ ਆ ਪੁੱਤ ਇਹ ਤਾਂ। ਹਾਂ। ਹਾਂ, ਆਉਂਦੀ ਹੈ।
ਹਾਂ, ਫਿਰ ਤੈਨੂੰ ਕਿਹੜਾ ਆਉਂਦੀ ਨੀ?
ਆਉਂਦੀ ਹੈ, ਹਾਂ, ਮਾਂ ਪਿਓ ਦੀ ਤਾਂ।
ਚੱਲ ਐਂ ਵੱਡੇ ਹੋ ਕੇ ਬੰਦਾ ਹੌਲੀ ਹੌਲੀ ਉਹ ਗੱਲ ਭਾਈਆਂ ਭਤੀਜਿਆਂ ਚ ਭਾਈ ਭੁੱਲ ਜਾਂਦਾ ਹੈ।
ਹਾਂ। ਹਾਂ।
ਹੈਂ? ਤੇ ਚੱਲ ਕੋਈ ਨੀ, ਜਾਊਂਗੀ ਤਾਂ ਮੈਂ ਵੀ।
ਨਹੀਂ, ਧੀਆਂ ਨੂੰ ਤਾਂ ਮਾਪੇ ਸਦਾ ਹੀ ਚਾਹੀਦੇ ਆ। ਹੈਂ।
ਹਾਂ, ਮਾਪੇ ਉਹੀ ਗੱਲ, ਮਾਂ ਪਿਓ ਤਾਂ ਮਾਸੀ ਜਿਵੇਂ ਕਹਿੰਦੇ ਹੁੰਦੇ ਕਦੇ ਬੁੜੇ ਹੀ ਨਹੀਂ ਹੁੰਦੇ।
ਬੁੜੇ ਨਹੀਂ ਹੁੰਦੇ ਧੀਆਂ ਪੁੱਤਾਂ ਨੂੰ।
ਹਾਂ, ਧੀਆਂ ਪੁੱਤਾਂ ਨੂੰ ਤਾਂ।
ਤੇ ਹੁਣ ਫਿਰ ਕਿਆ ਰਹਿ ਕੇ ਜਾਵੇ ਭਾਈ, ਜਦੋਂ ਬਾਗੇ ਜਦ ਤੋਂ।
ਹਾਂ, ਫਿਰ ਇਹ ਤਾਂ ਉਮਰਾਂ ਦੇ ਹੁਣ ਉਹੀ ਗੱਲ ਹੋਵੇ ਮਾਸੀ, ਜਿੰਨੀ ਉਮਰ ਹੋ ਗਈ।
ਹਾਂ, ਉਮਰ ਤਾਂ ਕੀ ਸੀ ਤੇਰੇ ਪਿਓ ਦੀ, ਉਮਰ ਤਾਂ ਛੋਟੀ ਕੋਈ ਸੀ।
ਕਿੱਥੇ ਸੀ ਉਮਰ, ਕਿੱਥੇ ਸੀ ਬਸ।
ਹਾਂ।
ਬਥੇਰੀ ਨੇ। ਮੇਰੇ ਪਿਓ ਤਾਂ ਤੈਨੂੰ ਪਤਾ ਹੀ ਹੈ ਮੇਰਾ ਬਾਹਲਾ ਕਰਦਾ ਸੀ, ਮੇਰੇ ਕੋਲੇ ਬਾਹਲਾ ਆਉਂਦਾ ਸੀ, ਜਦੋਂ ਆ ਜਾਂਦਾ ਕਹਿ ਕਹਿ ਦਿਨ ਲਾ ਕੇ ਜਾਂਦਾ।
ਹਾਂ, ਬਾਹਰ ਹੀ ਆਉਂਦਾ ਆ, ਜਿਹੜੇ ਝੋਲੇ ਭਰ ਭਰ ਲਿਆਉਂਦਾ ਦੇ।
ਬਾਹਲਾ। ਹਾਂ, ਹੁਣ ਤੇਰੇ ਯਾਦ ਹੀ ਹੋਈ ਸੀ, ਖੰਡ ਪਾਠ ਕਰਾਇਆ ਸੀ, ਖੰਡ ਪਾਠ ਵੇਲੇ 4 ਦਿਨ ਰਿਹਾ ਇੱਥੇ।
ਹੋਰ ਆ ਤੇਰੀ ਮਾਂ ਮੈਨੂੰ ਦੇ ਕੇ ਆਉਂਦੀ ਸਮਾਨ, ਆਖਰ ਸਾਡੀ ਬਹੂ ਲਿਆਈ ਆ ਤਾਂ ਸਮਾਨ ਲੈ ਕੇ ਆਉਂਦੀ।
ਫੇਰ ਹਾਂ, ਮੇਰੇ ਪਿਓ ਨੂੰ ਤਾਂ ਬਾਹਲਾ ਚਾਅ ਰਹਿੰਦਾ, ਕਿਤੇ ਬਿਸਕੁਟ ਕਢਾ ਲਿਆ, ਕਦੇ ਕੁਛ ਲਿਆ, ਕਦੇ ਕੁਛ ਲਿਆ।
ਹਾਂ ਹਾਂ
ਉਹ ਤਾਂ ਸ਼ੁਰੂ ਤੋਂ ਆਏ ਸੀ ਮਾਸੀ, ਛੋਟੇ ਹੁੰਦੇ ਜਦੋਂ ਅਸੀਂ ਕਿਤੇ ਵੀ ਜਾਣਾ ਹੁੰਦਾ, ਬਸ ਉਹਦੇ ਕੋਲੇ ਆ ਰੱਖਿਆ ਹੁੰਦਾ ਪਰਨਾ ਮੋਢੇ ਤੇ, ਉਹਦੇ ਲੜ ਬੰਨ ਕੇ ਲਿਆਉਂਦਾ, ਕਦੇ ਇੰਨਾ ਕੁ ਬਦਾਨਾ ਲੈ ਆਇਆ, ਕਦੇ ਟੋਪੀਆਂ ਲੈ ਆਇਆ, ਕਦੇ ਆਹ ਚੀਜ਼ ਲੈ ਆਇਆ, ਹਰ ਇੱਕ ਚੀਜ਼ ਖਾਲੀ ਨਹੀਂ ਸੀ ਕਦੇ ਘਰੇ ਆਇਆ।
ਹਾਂ, ਅੱਛਾ ਲਿਆਂਦਾ। ਹਾਂ, ਫੇਰ ਦੇਖ ਲੈ,
ਹਾਂ, ਬਸ ਉਹਦਾ ਸੁਭਾਅ ਬਣਿਆ ਹੋਇਆ ਸੀ।
ਮਾਂ ਪਿਓ ਤਾਂ ਭਈ ਇਹੋ ਜਿਹੀ ਸਕੀਰੀ ਹੁੰਦੀ ਹੈਗੀ, ਭਾਈ ਭਤੀਜੇ ਦਾ ਵਰਤੋਂ ਦੀ ਸਕੀਰੀ ਹੁੰਦੀ ਹੈ।
ਹਾਂ, ਹੁੰਦੀ ਹੈ, ਵਰਤੋਂ ਦੀ ਸਕੀਰੀ ਹੁੰਦੀ ਹੈ।
ਹੈਂ,
ਚੱਲ ਮਾਸੀ ਤੁਸੀਂ ਜਾ ਆਓ, ਲਾ ਆਓ ਚਾਰ ਦਿਨ।
ਫਿਰ ਅਸੀਂ ਜਾ ਆਵਾਂਗੇ ਤੇ ਬੇਬੇ ਨੂੰ ਕਹਿ ਦੇ, ਫਿਰ ਉਹਨੂੰ ਭੇਜ ਮੇਰੇ ਨਾਲ।
ਤਿਆਰ ਹੀ ਹੈ ਮੇਰੀ ਬੇਬੇ, ਤਿਆਰ ਤਾਂ ਫਿਰਦੀ ਹੈ। ਆ ਮਾੜਾ ਮੋਟਾ ਕੋਈ ਅੰਦਰ ਪੈਸਾ ਧੇਲੀ ਚੱਕਣ ਗਈ ਹੋਊ ਮਾੜਾ ਮੋਟਾ।
ਹਾਂ ਚੱਲ ਕੋਈ ਨੀ ਫਿਰ।
ਚੱਲ ਮੈਂ ਕਹਿਨੀ ਆ ਬੇਬੇ ਨੂੰ, ਬੋਲ ਮਾਰਦਾ ਨਹੀਂ।
ਹਾਂ ਚੱਲ ਜਾ, ਕਹਿੰਦੇ ਮਾਸੀ ਤੇ ਤਿਆਰ ਬੈਠੀ।
ਬੇਬੇ ਵਗ ਜਾ, ਮਾਸੀ ਤਾਂ ਤਿਆਰ ਬੈਠੀ ਐ। ਮਾਸੀ ਮੈਂ ਚਾਹ ਲੈਣੀ, ਚਾਹ ਬਣੀ ਪਈ ਥੋੜੀ, ਚਾਹ ਪੀ ਕੇ ਜਾਈ।
ਚਾਰ ਤਾਂ ਕਿਸੇ ਪੁੱਤ ਹੁਣ 4-5 ਵੱਜ ਗਏ, ਹੁਣ ਅਸੀਂ ਪੜਾਂਗੇ ਵੀ ਕਿਸੇ ਵੇਲੇ ਜਾ ਕੇ,
4 4:30 ਹੋ ਗਏ ਮਾਸੀ, ਫੇਰ 5 ਵਜੇ ਆ ਜਾਂਦੀ ਆਪਣੀ।
ਫਿਰ 5 ਵਜੇ ਬੱਸ ਆ ਜਾਂਦੀ ਹੈ ਹੋਰ ਆਧਾਰ ਕਾਰਡ ਵਾਲੀ,
ਅੱਛਾ, ਸਰਕਾਰੀ ਤੇ ਚੜੋਗੀਆਂ?
ਸਰਕਾਰੀ ਤੇ ਜਾਵਾਂਗੇ ਪੁੱਤ।
ਆਹੋ, ਕਿਰਾਇਆ ਨਾ ਲਾਇਆ ਕਰੋ, ਕਿਰਾਇਆ ਫਰੀ ਹੋਈਆਂ, ਉਹਦੇ ਨਾਲ ਹੀ ਚੱਲੋ ਤੁਸੀਂ ਤਾਂ।
ਕਿਰਾਇਆ ਆਈ ਆ ਫਿਰ ਹੁਣ ਬੁੜੀਆਂ ਨੂੰ ਮਸਾਂ ਬਿਨਾਂ ਕਿਰਾਏ ਵਾਲੀਆਂ ਬੱਸਾਂ ਆਉਂਦੀਆਂ।
ਨਾਲੇ ਮੈਂ ਤੈਨੂੰ ਦੱਸਾਂ, ਕਿਰਾਇਆ ਤਾਂ ਉਹੀ ਗੱਲ ਫਰੀ ਹੈ, ਤੁਹਾਡਾ ਤਾਂ ਇਹ ਨਹੀਂ ਪਤਾ ਗਰਮੀ 'ਚ ਤੁਸੀਂ ਤਾਂ ਕਿੱਧਰ ਨੂੰ ਚੜ ਜਾਓ, ਕਹਿ ਦੋ ਆਪਣਾ ਕਿਹੜਾ ਕਿਰਾਇਆ ਲੱਗਦਾ, ਕਿਤੇ ਹੋਰ ਨਾ ਜਾਓ, ਬਿਮਾਰ ਹੋ ਕੇ ਨਾ ਜਾਓ।
ਹਾਂ ਆਦੀ ਜੀ ਮੈਂ ਆਖਿਆ, ਮੈਂ ਕਿਹਾ ਹੇਮਕੁੰਡ ਵਗ ਜਾਂਗੇ ਨੇ, ਮੇਰੀ ਭਰਜਾਈ ਨੂੰ ਤਿਆਰ ਕਰ ਲਾਂਗੇ, ਤਿੰਨੇ ਵਗ ਜਾਂਗੀਆਂ।
ਉਹ ਮਾਸੀ ਤੂੰ ਕਿੱਥੇ ਚੜ ਜਾਏਂਗੀ ਇੰਨੀ ਚੜ੍ਹਾਈ? ਚੱਲ ਆਪਾਂ ਮੰਨਦੇ ਆਂ ਵੀ ਜਾਣਾ ਤਾਂ ਚਾਹੀਦਾ ਉੱਥੇ ਚੜ੍ਹਾਈ ਵਾਲੇ, ਮਾਸੀ ਤੇ ਇੱਥੋਂ ਨਹੀਂ ਚੜਿਆ ਜਾਣਾ। ਉਹ
ਉੱਥੇ ਮੰਦਰਾਂ ਆਈਆਂ ਤੇ ਵਗ ਜਾਂਦੇ ਆ ਕਹਿੰਦੇ ਚੜ ਕੇ,
ਨਾ ਨਾ ਮਾਸੀ, ਖੱਚਰਾਂ ਤੇ ਕਿੱਥੇ ਚੜਿਆ ਜਾਂਦਾ, ਹੁਣ ਤੇਰੀ ਉਮਰ ਕਿੱਥੇ ਹੈਗੀ? ਤੂੰ ਐਂ ਕਰੀ, ਬਾਈ ਵਰਗਿਆਂ ਨੂੰ ਭੇਜ ਦੀ, ਫਿਰ ਇਹ ਜਾ ਆਉਣਗੇ।
ਜਾਂ ਹਾਂ ਕਰ ਲਾਂਗੇ ਚੱਲ।
ਸਾਡੇ ਵੀ ਇਹ ਤਿਆਰ ਸੀਗੇ, ਕਹਿੰਦਾ ਸੀ ਮੈਂ ਵੀ ਜਾ ਕੇ ਆਉਣਾ।
ਚੱਲ ਤੂੰ ਵਗ ਜੀ ਨਾਲ ਫਿਰ, ਮੈਂ ਸਾਡੇ ਵਗ ਜਾਣਗੀਆਂ ਉਹ, ਤੁਸੀਂ ਵਗ ਜਿਓ ਫਿਰ, ਅਸੀਂ ਘਰੇ ਰਹਿ ਜਾਂਗੇ।
ਹਾਂ ਚੱਲ ਅਸੀਂ ਦੇਖ ਲਾਂਗੇ ਫਿਰ। ਚੰਗਾ, ਘਰੇ ਰਹਿ ਜਾਓ ਤੁਸੀਂ, ਤੁਸੀਂ ਤਾਂ ਹੁਣ ਪੇਕੀ ਮਿਲਿਓ, ਹੁਣ ਐਡੀ ਉਮਰ ਚ ਨੀ ਮਾਸੀ ਜਾਣਾ ਲੋਟ ਹੁੰਦਾ ਬੰਦੇ ਨੂੰ।
ਚੰਗਾ ਚੱਲ ਚੰਗਾ ਪੁੱਤ, ਮੰਨਣੀ ਵੀ ਚਾਹੀਦੀ ਹੈ ਫਿਰ।
ਆਹੋ, ਚੰਗਾ ਮਾਸੀ।
ਚੱਲ ਚੰਗਾ, ਭੇਜ ਦੇ ਤੇਰੀ ਬੇਬੇ ਨੂੰ।
ਹੋ ਗਿਆ ਨੀ ਟਾਈਮ ਭੈਣੇ?
ਹੋਰ 5 ਵਜੇ ਆਏ ਚੱਕ ਲੈ, ਚੱਲ ਵੱਧ ਚੱਕ ਲੈ ਥੋੜੇ ਘਣੇ
ਚੱਲ ਮੈਂ ਤਾਂ ਪੈਸੇ ਪੂਸੇ ਚੱਕਣ ਲੱਗ ਗਈ ਸੀ ਅੰਦਰ ਫਿਰ। ਆਇਆ ਫਿਰ। ਹਾਂ ਬਸ ਆਈ, ਆ ਜਾ।
ਹੈਗੇ ਆ ਪੂਰੇ।
ਆਹੋ, ਪੈਸਾ ਆਪਾਂ ਤਾਂ ਆਧਾਰ ਕਾਰਡ ਵਾਲੀ ਤੇ ਚੜਨਾਗਾ।
ਚੱਲ ਚੱਲ ਗਏ ਭੈਣ। ਆਹੋ ਤਾਂ ਵੀ ਕੋਲੇ ਤਾਂ ਚਾਹੀਦੇ ਹੀ ਆ,
ਚੱਲ ਕੋਈ ਨੀ, ਐ ਤਾਂ ਹੈਗੇ ਆ ਹੁਣ,
ਜਵਾਕਾਂ ਨੂੰ ਵੀ ਕੇਲੇ ਕੂਲੇ ਲੈ ਕੇ ਜਾਵਾਂਗੀਆਂ, ਹੁਣ ਖਾਲੀ ਹੱਥ ਨੀ ਜਾਵਾਂਗੀਆਂ, ਆਖਣਗੇ ਭੂਆ ਆਈਆਂ।
ਸਭ ਕੁਛ ਲੈ ਜਾਂਗੇ, ਹੈਗੇ ਆਗੇ।
ਚੰਗਾ ਫਿਰ ਲੈ ਚੱਲਾਂਗੇ।
ਆਹੋ ਬਾਕੀ ਚੱਲ ਫਿਰ, ਜੇ ਆਧਾਰ ਕਾਰਡ ਵਾਲੀ ਨਿਕਲ ਗਈ ਫਿਰ ਆਪਣਾ ਕਿਰਾਇਆ ਮੂੰਹ ਹੀ ਲੱਗ ਜਾਂਦੇ ਪੈਸੇ।
ਹੋਰ ਨਾ 5, 5:30 ਆਊਗੀ ਤਲਵੰਡੀ ਨੂੰ।
ਅੱਛਾ
ਹਾਂ ਉਹ ਤੇ ਚੜ ਜਾਂਗੀਆਂ।
ਤੇ
ਮਸਾਂ ਘਰੋਂ ਨਿਕਲਿਆ ਆਉਂਦਾ, ਆਪਾਂ ਤਾਂ ਕਿੰਨੇ ਚਿਰ ਬਾਅਦ ਜਾਂਦੀਆਂ।
ਹੋਰ ਜਾਏ ਨਹੀਂ ਜਾਂਦਾ ਘਰਾਂ ਚੋਂ ਨਿਕਲਦੇ ਨਹੀਂ।
ਹੋਰ ਨਾ ਤਾਂ ਹਰਪ੍ਰੀਤ ਗਈ ਤੇ ਕਾਹ ਦਿਨ ਹੋ ਗਏ ਮੈਨੂੰ ਤਾਂ ਕਰਦਿਆਂ ਨੂੰ। ਚੱਲ ਮੈਂ ਕਿਹਾ ਮੈਂ ਹੀ ਜਾਂਦੀ ਹਾਂ, ਫਿਰ ਆਪਾਂ ਤਾਂ ਦੋਨੇ ਭੈਣਾਂ ਜਾ ਆਉਣਾ।
ਹੋਰ ਉਹ ਵੀ ਬਸ ਹਰਪ੍ਰੀਤ ਬੜੀ ਕਾਹਲ ਕਰਦੀ ਆ, ਘਰੋਂ ਨਿਕਲਦੀ ਨਹੀਂ।
ਸਾਰਾ ਦਿਨ ਪਿਓ ਦੀ ਟੈਨਸ਼ਨ ਲਈ ਜਾਂਦੇ, ਹੁਣ ਮਾਂ ਪਿਓ ਭਲਾ ਦੀ ਕਿਹਦੇ ਬੈਠੇ ਰਹਿੰਦੇ ਆ।
ਮਾਂ ਪਿਓ ਕਿ ਸਦਾ ਵੀ ਆਪਣੇ ਬੈਠੇ ਰਹਿੰਦੇ, ਆਪਣੇ ਵੀ ਮਰ ਗਏ ਮਾਂ ਪਿਓ।
ਬੈਠੇ ਆ, ਉਹੀ ਤਾਂ ਗੱਲ ਆ ਭੈਣ, ਹੁਣ ਜਾਏ ਸਦਾ ਬੈਠੇ ਰਹਿਣ ਤਾਂ ਪਰ ਗੱਲਾਂ ਕਾਹਦੀਆਂ
ਹੈਂ, ਹਾਂ, ਜੇ ਮਾਂ ਪਿਓ ਸਦਾ ਰਹਿਣ, ਧੀਆਂ ਨੂੰ ਕਿਹੜਾ ਬੁੜੇ ਹੁੰਦੇ ਆ ਮਾਪੇ, ਧੀਆਂ ਤਾਂ ਸਦਾ ਹੀ ਚਾਹੀਦੇ।
ਹੁੰਦੇ ਆ। ਉਹ ਇਹਦਾ ਕਰਦਾ ਵੀ ਬਾਹਲਾ ਸੀ ਪਿਓ ਤਾਂ ਇਹਦਾ।
ਅੱਛਾ, ਲੈ ਆਪਾਂ ਅੱਡੇ ਤੇ ਬਹਿ ਜਾਣੀਆਂ, ਜੇ ਬੱਸ ਆ ਗਈ ਬਸ ਚੜ ਜਾਣੀਆਂ।
ਹਾਂ ਬੁਲਾਈ ਹੋਰ ਅੱਡੇ ਤੇ ਬਹਿ ਜਾ, ਆ ਜੂਗੀ, ਆ ਜਾ ਕਰ ਬੁਲਾਈ ਤੂੰ ਪੈ ਸ਼ਾਮੇ ਬਹਿ ਜਾਣਾ 2 ਮਿੰਟ।
ਹੋਰ ਚੱਲ ਲੈ ਨੀ ਉਰੀ ਆ ਜਾ, ਇੱਥੇ ਬਹਿ ਜਾਣੀ ਆ।
ਬੱਸ ਤਾਂ ਆਉਣ ਵਾਲੀ ਆ, ਫਿਰ ਆਪਾਂ ਨੂੰ ਕੀ ਪਤਾ ਲੱਗੂਗਾ ਇੱਧਰ ਬੱਸ ਆ ਗਈ।
ਬੱਸ ਤਾਂ ਦਿਸ ਜੂਗੀ ਇੱਧਰੋਂ ਆਉਂਦੀ ਆ, ਟਰੈਕਟਰ ਪਤਾ ਨੀ ਕਿੱਥੇ ਕੁ ਜਾਊਗਾ, ਇੱਥੇ ਚੜ ਜਾ।
ਐਂ ਕਰਾਂਗੇ ਪਤਾ 4-5 5 ਦਿਨ ਲਾ ਕੇ ਆਵਾਂਗੇ ਹੁਣ।
ਨੀ ਭੈਣੇ ਹਾਲ ਮਸਾਂ ਨਿਕਲਣੀਆਂ ਘਰੋਂ, ਕਿਹੜਾ ਨਿਕਲਣ ਦਿੰਦੀਆਂ ਨੇ, ਉਹੀ ਕਰੀ ਜਾਂਦੀਆਂ, ਢੰਗ ਵੀ ਬਾਹਲੇ ਕਰਦੀਆਂ ਨੇ।
ਹੋਰ ਆਪੇ ਕਰ ਲੂਗੀ ਹੁਣ ਕੰਮ। ਹੋਰ ਫਿਰ ਤੈਨੂੰ ਪਤਾ ਹੀ ਹੈ ਵੀ ਬੁੜੀ ਆਪੇ ਕਰ ਲੂਗੀ।
ਹਾਂ, ਆਪੇ ਕਰ ਲੂਗੀ, ਜਾਣ ਕੇ ਕਰੀ ਜਾਂਦੀਆਂ ਨੇ।
ਹੈਂ ਹਾਂ ਟੈਨਸ਼ਨ ਲੈ ਕੇ ਪੈ ਜਾਂਦੇ ਮਾਂ ਪਿਓ ਦੀ, ਹੁਣ ਆਪਾਂ ਨੂੰ ਵੀ ਆਉਂਦੇ ਮਾਂ ਪਿਓ ਦੀ ਟੈਨਸ਼ਨ ਤਾਂ ਮਰੇ, ਉਹੀ ਤਾਂ ਗੱਲ ਹੈਗੀ।
ਆਪਣੇ ਕਿਹੜਾ ਮਾਂ ਪਿਓ ਨੀ ਮਰੇ? ਹਾਂ, ਆਪਣੇ ਕਿਹੜਾ ਜਿਉਂਦੇ ਹੈਗੇ,
ਜੇ ਹੁਣ ਐ ਟੈਨਸ਼ਨ ਕਰੀ ਜਾਵਾਂਗੇ ਫਿਰ ਕੰਮ ਕਿੱਥੋਂ ਹੋਣਗੇ ਭਲਾ, ਜਵਾਕ ਕਿਵੇਂ ਪਾਲਾਂਗੇ?
ਕੰਮ ਕਿਵੇਂ ਜਵਾਕ ਪਾਲਣਗੇ।
ਹੂੰ।
ਲੈ ਕਣਕ ਜੀ ਚ ਹੱਥ ਮਾਰਦਾ ਨੀ ਆ। ਚੱਲ ਬੇਬੇ ਹੋਰੀਆਂ ਤਾਂ ਵਿਚਾਰੀਆਂ ਹੁਣ ਵਗ ਗਈਆਂ, ਮੈਥੋਂ ਤਾਂ ਨਹੀਂ ਜਾਇਆ ਜਾਂਦਾ ਸੀ, ਚਲੋ ਤਾਂ ਵਗ ਗਈਆਂ। ਮਾਸੀ ਆ ਗਈ ਵਿਚਾਰੀ, ਮਾਸੀ ਦਾ ਜੀ ਕਰਦੀ ਆ ਗੱਲ ਪੇਕੀ ਜਾਣ ਨੂੰ, ਜੀ ਤਾਂ ਮੇਰਾ ਵੀ ਬਥੇਰਾ ਕਰਦਾ, ਗੱਲ ਕਰ ਜੀ ਐਂ ਕਰਦਾ ਸੀ ਜੇ ਮੇਰਾ ਪਿਓ ਹੁੰਦਾ ਫੇਰ ਮੇਰਾ ਬਾਹਲਾ ਕਰਦਾ ਸੀ। ਚੱਲ ਮੈਂ ਕਣਕ ਚ ਹੱਥ ਜਾਂ ਮਾਰ ਦਿਆਂ, ਮੈਨੂੰ ਤਾਂ ਪਤਾ ਨੀ ਕਿਉਂ ਚੱਕਰ ਜਿਹਾ ਆਈ ਜਾਂਦਾ ਸਿਰ ਤੋਂ, ਉਹ ਆਉਣ ਲੱਗ ਗਿਆ ਗਰਮੀ ਗੁਰਮੀ ਨਾ। ਚਲ ਕਣਕ ਜੀ ਚ ਹੱਥ ਮਾਰ ਦਿਆਂ।
ਪਾਣੀ ਪੀਆਈਏ ਘੁੱਟ, ਕਈ ਵਾਲੀ ਲੱਗੀ ਫਿਰ ਨੀਰਾ ਪਾ ਕੇ ਆਇਆ ਵੱਜਣ। ਹਰਪ੍ਰੀਤ ਨੂੰ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ ਹਰਪ੍ਰੀਤ, ਕੀ ਹੋ ਗਿਆ ਤੈਨੂੰ?
ਹਾਏ ਬਾਪੂ, ਹਾਏ ਬਾਪੂ, ਹਾਏ ਬਾਪੂ, ਹਾਂ
ਤੈਨੂੰ ਕੀ ਹੋ ਗਿਆ? ਬਾਪੂ, ਉਹ ਤੇਰਾ ਭਲਾ ਹੋ ਜੇ, ਤੂੰ ਕਾਹਨੂੰ ਆਉਣਾ ਸੀਗਾ? ਤੈਨੂੰ ਤਾਂ ਇੰਨੀ ਡਿਪਰੈਸ਼ਨ ਹੋਈ ਪਈ ਐ। ਖੜੀ ਹੋ,
ਹੂੰ ਚੱਕਰ ਆਈ ਜਾਂਦਾ।
ਖੜੇ ਹੋ ਜਾ।
ਹਾਏ ਬਾਪੂ, ਹਾਏ ਬਾਪੂ ਕੋਲੇ ਛੱਡਿਆ ਮੈਨੂੰ।
ਕੋਈ ਨੀ, ਬਾਪੂ ਕੋਲੇ ਛੱਡ ਆਉਂਗਾ ਤੈਨੂੰ ਮੈਂ, ਆ ਜਾ ਉੱਥੇ। ਲੈ ਬੇਬੇ ਨੇ ਵੀ ਭੌਰਾ ਨਹੀਂ ਸੋਚੀ ਗੱਲ ਜਾਵਾਂ।
ਬੇਬੇ, ਬੇਬੇ ਕਿੱਥੇ ਆ ਬੇਬੇ?
ਉਹ ਬੇਬੇ ਨੇ ਤੈਨੂੰ ਮੈਂ ਕੀ ਦੱਸਾਂ ਹੁਣ, ਬੇਬੇ ਤਾਂ ਹੁਣ ਵਗ ਗਈ, ਤੂੰ ਤਾਂ ਨਹੀਂ ਗਈ ਆਪਦੀ ਪੇਕੀ। ਬੇਬੇ ਨੂੰ ਕਹਾਲ ਹੋ ਗਈ ਮੈਂ ਵਗ ਜਾ। ਲੈ ਤੂੰ ਐਂ ਕਰ, ਇੱਥੇ ਪੈ, ਮੈਂ ਤੈਨੂੰ ਗੋਲੀ ਲਿਆ ਕੇ ਦਿੰਨਾ, ਪੈ ਜਾ ਤੂੰ ਇੱਥੇ। ਕੋਈ ਨਹੀਂ ਬਾਪੂ, ਤੇਰੇ ਬਾਪੂ ਕੋਲੇ ਲੈ ਜਾਂਗੇ। ਲੈ ਤਾਂ ਹੁਣ ਬਾਪੂ ਬਾਪੂ ਕਰੀ ਜਾਂਦੀ ਆ। ਇੱਥੇ ਗੋਲੀ ਜੀ ਪਈ ਸੀ ਇੱਕ, ਉਹ ਦਿੰਨਾ ਲਿਆ ਕੇ ਇਹਨੂੰ।
ਹਾਏ ਬਾਪੂ, ਬਾਪੂ ਆ ਜਾ ਤੂੰ, ਬਾਪੂ ਆ ਜਾ, ਮੈਂ ਪਿੰਡ ਆਇਆ।
ਹਰਪ੍ਰੀਤ ਲੈ ਕੋਈ ਨਹੀਂ, ਬਾਪੂ ਆ ਜਾਊਗਾ।
ਹਾਂ।
ਤੂੰ ਆਹ ਗੋਲੀ ਲੈ ਲੈ। ਤੂੰ ਆਹ ਗੋਲੀ ਲੈ ਲਈ ਸੀ ਪਹਿਲਾਂ ਅੱਜ?
ਨਾ, ਮੈਂ ਲਈ ਨਹੀਂ।
ਆ ਲੈ, ਆ ਥੜੀ ਧਰ ਲੈ, ਥੜੀ ਛੋਟੀ ਜਿਹੀ ਗੋਲੀ ਹੈ। ਆ ਲੈ, ਬਸ ਪਾਣੀ ਥੋੜਾ ਪੀ। ਕੋਈ ਨਹੀਂ, ਬਾਪੂ ਆ ਜਾਊਗਾ। ਮੈਂ ਬੇਬੇ ਨੂੰ ਲਿਆਉਣਾ ਅੱਡੇ ਤੇ ਜਾ ਕੇ ਆਉਣਾ ਮੈਂ।
ਬੇਬੇ ਨੂੰ ਵਗ ਜਾਣ ਦੇ।
ਬੇਬੇ ਨੂੰ ਲਿਆ ਨਹੀਂ ਜਾ ਕਾਹਨੂੰ ਵਗ ਜਾਣ ਦੇ, ਮੈਂ ਜਾਣਾ ਅੱਡੇ ਤੇ, ਜੇ ਹੋਈਆਂ ਤਾਂ ਮੈਨੂੰ ਲਿਆਉਂਗਾ ਸੱਦ ਕੇ।
ਵਗ ਜਾਣ ਦੇ ਬੇਬੇ ਨੂੰ।
ਆ ਲੈ, ਹੋਰ ਹੀ ਪੰਗਾ ਖੜਾ ਹੋ ਗਿਆ। ਮੈਂ ਬੇਬੇ ਨੂੰ ਬਥੇਰਾ ਕਿਹਾ ਸੀ, ਬੇਬੇ ਤੂੰ ਨਾ ਜਾਈ, ਨਾ ਜਾਈ ਤੂੰ। ਉਹ ਮਾਸੀ ਆ ਗਈ, ਮਾਸੀ ਦੇ ਮਗਰ ਲੱਗ ਕੇ ਉਹ ਵੀ। ਕੋਈ ਨਹੀਂ, ਮੈਂ ਅੱਡੇ ਤੇ ਜਾਂਦਾ ਗਾ, ਜੇ ਹੋਈਆਂ ਤੈਨੂੰ ਸੱਦ ਕੇ ਲਿਆਉਂ, ਜੇ ਬਾਗੀ ਗਈਆਂ ਚੱਲ ਠੀਕ ਹੈ।
ਵਗ ਜਾਣ ਦੇ ਬੇਬੇ ਨੂੰ, ਨਾਲ ਲਈ। ਵਗ ਜਾਣ ਦੇ।
ਬੇਬੇ ਹੋਰੀਆਂ ਕਿਤੇ ਬੱਸ ਹੀ ਨਾ ਚੜ ਗਈਆਂ ਹੁਣ। ਲੈ ਬੈਠੀਆਂ ਨੇ, ਅੱਡੇ 'ਚ ਹੀ ਬੈਠੀਆਂ ਨੇ, ਇਹਨਾਂ ਨੂੰ ਤਾਂ ਕੋਈ ਨਹੀਂ। ਮਾਸੀ, ਬੇਬੇ, ਉਹ ਤੁਸੀਂ ਤਾਂ ਕਿੱਧਰ ਨੂੰ ਤਿਆਰੀ ਖਿੱਚੀ ਜਾਂਦੇ ਆ?
ਕੀ ਹੋਇਆ ਗੁਰਲਾਲ? ਅਸੀਂ ਤਾਂ ਪਿੰਡ ਜਾਂਦੀਆਂ ਸੀ, ਪਰ ਮੈਂ ਕਿਹਾ ਚੱਲ ਜਾ ਨਾ, ਤਾਂ ਹਰਪ੍ਰੀਤ ਤਾਂ ਜਾਂਦੀ ਨੀ।
ਬੇਬੇ, ਮੈਂ ਤੈਨੂੰ ਕਿਹਾ ਤਾਂ ਸੀਗਾ ਤੂੰ ਨਾ ਜਾਈਂ।
ਹਾਂ ਹਾਂ, ਦੌਰਾ ਪੈ ਗਿਆ।
ਹਰਪ੍ਰੀਤ ਨੂੰ ਦੌਰਾ ਪੈ ਗਿਆ। ਹੋਰ ਹੁਣ ਆ ਜਾਓ ਤੁਸੀਂ ਮੇਰੇ ਨਾਲ ਆ ਜਾਓ।
ਬੂ ਮੈਂ ਮਰ ਜਾ।
ਹਾਂ ਹਾਂ,
ਉਹ ਆਏ ਤਾਂ ਠੀਕ ਆ।
ਕੇਰਾਂ ਤਾਂ ਠੀਕ ਹੈ।
ਨਹੀਂ ਆ ਜਾ ਨੀ ਭੈਣੇ, ਵਾਹ
ਨਹੀਂ ਭੈਣੇ, ਠੀਕ ਹੋਵੇ ਹਰਪ੍ਰੀਤ ਤਾਂ ਵੀ ਚੰਗਾ ਗਾ।
ਉਹ ਕੀ ਹਾਲ ਹੈ? ਠੀਕ ਹੈ ਬਾਈ?
ਓਹੋ, ਚੱਲ ਚੱਲ
ਹੋਰ ਹੀ ਕੰਮ ਬਣ ਗਿਆ
ਆ ਜਾ ਮਾਸੀ।
ਬਸ ਚੱਲ।
ਨੀ ਭੈਣੇ।
ਮਾਸੀ, ਇਹ ਤਾਂ ਮੇਰੀ ਮਾਂ ਤਾਂ ਕਹਿੰਦੀ ਸੀ ਮੈਂ ਜਾਂਦੀ ਨਹੀਂ ਜੀ, ਤੇ ਤੁਸੀਂ ਦੇਖ ਲੈ ਬੇਬੇ, ਤੈਨੂੰ ਪਤਾ ਨਹੀਂ ਸੀਗਾ ਵੀ ਜਦੋਂ ਹਰਪ੍ਰੀਤ ਢਿੱਲੀ ਸੀਗੀ, ਡਿਪਰੈਸ਼ਨ ਹੋਈ ਪਈ ਸੀ, ਤੂੰ ਤਾਂ ਮਾੜਾ ਮੋਟਾ ਦੇਖ ਲਈ,
ਇਹ ਕਹਿੰਦੀ
ਮੈਂ ਉਹਨੂੰ ਪੁੱਛਿਆ ਸੀਗਾ ਗੁਰਲਾਲ ਮੈਂ ਉਹਨੂੰ ਵੀ ਤੂੰ ਟੈਨਸ਼ਨ ਤਾਂ ਨਹੀਂ ਲੈਂਦੀ ਕਿਸੇ ਗੱਲ ਦੀ?
ਮਾਸੀ ਮਗਰ ਤੂੰ ਲੱਗ ਗਈ। ਹਾਂ ਮਾਸੀ ਦੇਖ ਲੈ ਮੇਰੀ ਮਾਂ।
ਉਹ ਕਹਿੰਦੀ ਠੀਕ ਠਾਕ ਆ, ਤੁਸੀਂ ਮਿਲਿਆ ਕਰ ਦੇ।
ਹਾਂ, ਉਹਨੇ ਤਾਂ ਠੀਕ ਕਹਿਣਾ ਹੀ ਸੀਗਾ, ਬਿਮਾਰ ਬੰਦਾ ਥੋੜੋ ਕਹਿੰਦਾ ਹੁੰਦਾ ਮੈਂ ਬਿਮਾਰ ਆਂਗਾ। ਆਪ ਦੇਖਣਾ ਸੀਗਾ ਤੁਸੀਂ। ਜੇ ਤੁਸੀਂ ਹੁਣ ਵਗ ਜਾਂਦੇ ਤਾਂ ਤੁਹਾਨੂੰ ਕੌਣ ਸਾਂਭਦਾ ਨੇ? ਮੇਰੀ ਮਾਂ ਨੂੰ ਮੈਂ ਪਹਿਲਾਂ ਕਿੰਨਾ ਕਿਹਾ ਸੀਗਾ, ਬੇਬੇ ਤੂੰ ਨਾ ਜਾਈ, ਨਾ ਜਾਈ।
ਕੌਣ ਸਾਂਭਦਾ? ਮੈਨੂੰ ਤਾਂ ਪਹਿਲੇ, ਮੇਰੇ ਤਾਂ ਪਹਿਲੇ ਮੱਥਾ ਜਿਹਾ ਠਣਕਦਾ ਸੀਗਾ, ਮੈਂ ਕੀ ਕਰਾਂ? ਮੈਂ ਚੱਲ ਭੈਣ ਆਈ ਆ ਤੇ ਵਗ ਜਾ।
ਹੁਣ ਤਾਂ ਹੁਣ ਮੈਂ ਉਹ ਤਾਂ ਇੱਥੇ ਨਾ ਕਣਕ 'ਚ ਹੱਥ ਮਾਰ ਰਹੀ ਸੀਗੀ, ਇੱਥੋਂ ਚੱਕ ਕੇ ਲਿਆ, ਡਿੱਗ ਪਈ ਸੀਗੀ, ਹੁਣ ਉਹ ਪਾਈ ਪਈ ਐ।
ਅੱਛਾ, ਹਾਂ ਪਾਤੀ ਤਾਂ ਡਾਕਟਰ ਨੂੰ ਲਿਆਉਂਦਾ ਪੁੱਤ ਤੂੰ।
ਹਾਂ, ਉਹ ਮੰਜੇ ਤੇ ਪਈ ਹੈਗੀ। ਨਾ ਕੇਰਾਂ ਤਾਂ ਮੈਂ ਉਹਨੂੰ ਦੇ ਕੇ ਗਿਆ ਸੀਗਾ, ਮਾੜਾ ਮੋਟਾ ਗੋਲੀਆਂ ਜਿਹੀਆਂ ਪਈਆਂ ਸੀਗੀਆਂ।
ਵਾਹ ਗੁਰੂ,
ਕਿਵੇਂ ਹਰਪ੍ਰੀਤ ਪਈ ਆ ਤਾਂ ਮੂੰਹ ਦਾ ਮੂੰਹ।
ਆ ਜਾਓ ਬੇਬੇ, ਆ ਜਾਓ। ਹਾਂ ਦੇਖ,
ਕਿਵੇਂ ਹਰਪ੍ਰੀਤ?
ਠੀਕ ਆ ਬੇਬੇ, ਠੀਕ ਆ ਬੇਬੇ।
ਠੀਕ ਹੈ, ਹੁਣ ਬੇਬੇ ਆ ਗਈ।
ਮੈਂ ਤੈਨੂੰ ਪਹਿਲੇ ਹੀ ਆਖਿਆ ਸੀ ਮੈਂ ਨਹੀਂ ਜਾਂਦੀ, ਤੂੰ ਕਹਿੰਦੀ ਤੂੰ ਵਗ ਜਾ ਛੁੱਟੀਆਂ ਚ।
ਬੇਬੇ ਮੈਨੂੰ ਕੁਝ ਨਹੀਂ ਹੋਇਆ ਬੇਬੇ, ਮੈਨੂੰ ਚੱਕਰ ਆਇਆ ਮਾੜਾ ਜਿਹਾ, ਮੈਂ ਕਣਕ ਚ ਹੱਥ ਮਾਰਨ ਲੱਗ ਗਈ ਉੱਥੇ ਗਰਮੀ ਨਾ।
ਕਣਕ ਨੂੰ ਕੀ ਸੀ ਨਾ ਪਈ ਰਹਿਣ ਦਿੰਦੀ।
ਤੁਸੀਂ ਵਗ ਜਾਓ, ਤੂੰ ਤੇ ਮਾਸੀ
ਨਹੀਂ
ਬੇਬੇ ਇੱਧਰ ਬਹਿ ਜਾ ਤੂੰ ਮਾਂਡੇ ਨੂੰ।
ਵਗ ਜਾਓ, ਤੂੰ ਤੇ ਮਾਸੀ ਵਗ ਜਾਓ,
ਹਾਂ
ਨੀ ਭੈਣੇ, ਤੂੰ ਇੱਥੇ ਰਹਿ ਮੇਰੇ ਕੋਲ ਅੱਜ, ਚੰਗਾ ਆਪਾਂ ਹਰਪ੍ਰੀਤ ਨੂੰ
ਵਗ ਜਾਓ।
ਆ ਦੇਖ ਲੈ ਮਾਸੀ, ਤੂੰ ਕਰਤਾ ਸੀ ਨਾ ਪੰਗਾ ਖੜਾ ਮੇਰੀ ਮਾਂ ਨੂੰ।
ਸਾਂਭਾਂਗੇ।
ਇਹ ਤਾਂ ਇੰਨੀ ਬਿਮਾਰ ਸੀ, ਢਿੱਲੀ ਸੀਗੀ, ਤੁਸੀਂ ਮਾੜਾ ਮੋਟਾ ਤਾਂ ਗੱਲ ਸੋਚ ਲੈਂਦੀਆਂ।
ਬੇਬੇ ਮੈਂ ਠੀਕ ਆ ਬੇਬੇ, ਉਹਨਾਂ ਨੂੰ ਜਾਣ ਦੇ।
ਤੇ ਬੇਬੇ ਨੇ ਜਾਣਾ ਨਹੀਂ ਸੀ ਜਦੋਂ ਹਰਪ੍ਰੀਤ ਨਹੀਂ ਗਿਆ।
ਲੈ ਹਜੇ ਵੀ ਐ ਕਹੀ ਕਿ ਜਾਣ ਦੇ।
ਨਹੀਂ, ਅਸੀਂ ਨੀ ਜਾਂਦੇ ਨਾ, ਮੈਂ ਨੀ ਜਾਂਦੀ ਹਰਪ੍ਰੀਤ ਹੁਣ।
ਉਹ ਤੈਨੂੰ ਕੌਣ ਸਾਂਭੂਗਾ?
ਨਾ ਅਸੀਂ ਨੀ ਜਾਂਦੀਆਂ, ਮੈਂ ਵੀ ਨਹੀਂ ਜਾਂਦੀ, ਅੱਜ ਤੁਹਾਡੇ ਘਰੇ ਹੀ ਰਹੂੰਗੀ।
ਆ ਲੱਤਾਂ ਮੰਡ ਦੇ ਨੀ ਭੈਣੇ।
ਮਾਸੀ ਜਾਂਦੀ ਨਹੀਂ, ਮਾਸੀ ਆਪਣੇ ਕੋਲੇ ਰਹੂਗੀ।
ਹਾਂ,
ਮੈਂ ਤਾਂ ਤੇਰੇ ਮਗਰ ਲੱਗ ਕੇ ਜਾਂਦੀ ਸੀ,
ਬਸ
ਹੋਰ
ਮੈਨੂੰ ਪਤਾ ਸੀ।
ਮਾਸੀ, ਮਾਸੀ ਲੱਤਾਂ ਨਾ ਦੱਬ,
ਤੂੰ ਕਾਹਨੂੰ ਬੈਠੀ?
ਹੋਰ ਤੂੰ ਠੀਕ ਹੈ ਹਰਪ੍ਰੀਤ?
ਨਹੀਂ ਦੁਖਦੀਆਂ ਲੱਤਾਂ। ਠੀਕ ਆ, ਮੈਂ ਠੀਕ ਆ।
ਹੁਣ ਤਾਂ ਕਹਿੰਦੇ ਮੈਂ ਠੀਕ ਆ, ਦੇਖ ਲੈ।
ਤਾਂ ਜਾਣਾ ਨਹੀਂ ਸੀ ਤੇਰੇ ਮਗਰ ਲਾ ਕੇ ਜਾਣਾ ਹੀ ਨਹੀਂ ਸੀ ਤਾਂ।
ਇਹ ਤਾਂ ਮਾਸੀ ਮੇਰੀ ਕੁਦਰਤੀ, ਮੈਂ ਤਾਂ ਨਾ ਮੱਝਾਂ ਨੂੰ ਨੀਰਾ ਪਾ ਕੇ ਇੱਥੇ ਪਾਣੀ ਪੀ ਜਾਂਦਾ ਸੀ ਰਸੋਈ 'ਚ।
ਅੱਛਾ।
ਇਹਦਾ ਕਣਕ 'ਚ ਤੇ ਹੱਥ ਮਾਰਨ ਲੱਗ ਗਈ, ਉੱਥੇ ਡਿੱਗੀ ਪਈ ਸੀ।
ਹਾਂ, ਲੈ।
ਜੇ ਕਿਤੇ ਮੈਂ ਉਧਰ ਛੋਟੇ ਬਾਹਰ ਟੱਪ ਜਾਂਦਾ ਪਿੰਡ ਵਨੀ, ਨਾ ਕੋਈ ਪਤਾ ਲੱਗਦਾ ਕਿਸੇ ਨੂੰ। ਦੇਖ ਲੈ।
ਹਾਂ,
ਬੂ ਵਾ ਪਤਾ ਪੱਟਿਆ ਗਿਆ ਸੀ ਗੁਰਲਾਰਾ ਬੂ।
ਹਾਂ, ਇਹਦਾ ਮੂੰਹ ਹੀ ਸੁੱਕ ਜਾਂਦਾ। ਬੇਬੇ, ਮੈਂ ਤੈਨੂੰ ਇਹੀ ਗੱਲ ਸਮਝਾਉਂਦਾ ਸੀ, ਬੇਬੇ ਤੂੰ ਨਾ ਜਾਈ, ਤੇ ਮਗਰੋਂ ਢਿੱਲੇ ਮੱਠੀ ਹੋ ਗਈ, ਉਹੀ ਗੱਲ ਹੋ ਗਈ ਸੀਗੀ।
ਬਸ ਹੁਣ ਨੀ ਮੈਂ ਜਾਂਦੀ ਪੁੱਤ, ਹੁਣ ਨੀ ਜਾਂਦੀ ਬਸ। ਹਾਂ,
ਹੁਣ ਨਹੀਂ ਲੈ ਕੇ ਜਾਂਦੀ ਐ ਮੈਂ ਕਦੇ।
ਹਾਂ, ਤੇ ਦੇਖ ਲੈ,
ਹੁਣ ਤਾਂ ਐ ਹੋ ਗਿਆ ਵੀ ਚਲੋ
ਹਾਂ, ਇਹ ਤਾਂ ਭੁੱਲ ਜਾਂਦੀ ਆ।
ਹਜੇ ਵੀ ਸ਼ੁਕਰ ਹੈ ਤੁਹਾਡੀ ਆ ਬੱਸ ਲੇਟ ਲੂਟ ਹੋ ਗਈ, ਮਿਸ ਹੋ ਗਈ,
ਜੇ ਬੱਸ ਚੜ
ਹਾਂ,
ਨਹੀਂ ਚੜ ਜਾਂਦੇ ਤੁਸੀਂ।
ਜਾਂਦੀਆਂ ਬੂ ਕੀ ਕਰਦੇ ਫਿਰ ਆਪਾਂ?
ਹਾਂ।
ਮੈਨੂੰ ਤਾਂ ਪਤਾ ਨਹੀਂ ਸੀ ਮੈਨੂੰ ਦੌਰਾ ਪੈਂਦਾ ਸਾਡੀ ਬਹੂ ਨੂੰ, ਮੈਨੂੰ ਕੀ ਪਤਾ ਸੀ।
ਮਾਸੀ ਮੇਰੀ ਗੱਲ ਸੁਣ ਲੈ, ਪਹਿਲਾਂ ਕਾਹਨੂੰ ਦੌਰਾ ਪੈਂਦਾ ਸੀ? ਇਹ ਤਾਂ ਜਿੱਦੇ ਦਾ ਪਿਓ ਮੁੱਕਿਆ ਨਾ, ਉਹਦੇ ਦਾ ਬਾਹਲਾ ਆਪਦੇ ਪਿਓ ਦਾ ਬਾਹਲਾ ਕਰਦੀ
ਹਾਂ,
ਬਾਹਲੀ ਟੈਨਸ਼ਨ ਲੈਂਦੇ ਆ ਤਾਂ ਪਿਓ ਦੀ।
ਐ। ਹੁਣ ਵੀ ਬਾਪੂ ਬਾਪੂ ਕਹੀ ਗਈ ਐ ਇਹ।
ਅੱਛਾ,
ਹਾਂ,
ਹਾਂ, ਇਹ ਤਾਂ ਇੰਨਾ ਕਰਦੀ ਐ। ਮੈਂ ਕਿਹਾ ਕੋਈ ਨੀ, ਤੇਰੇ ਬਾਪੂ ਕੋਲ ਹੀ ਚੱਲਾਂਗੇ।
ਇਹਨੂੰ ਦਵਾਈ ਬੂਟੀ ਦਵਾਇਆ ਕਰੋ ਟੈਨਸ਼ਨ ਵਾਲੀ।
ਹੋਰ ਪਹਿਲਾਂ ਲੈਂਦੀ ਹੁੰਦੀ ਸੀ।
ਦਵਾਈ ਤਾਂ ਮਾੜੀ ਮੋਟੀ ਕੋਈ ਇੱਕ ਗੋਲੀ ਤਾਂ ਛੋਟੀ ਜਿਹੀ ਲੈਂਦੀ ਐ ਇਹ।
ਅੱਛਾ,
ਹਾਂ, ਅੱਜ ਇਹ ਉਹ ਗੋਲੀ ਵੀ ਨਹੀਂ ਲਈ, ਭੁੱਲ ਭੱਲ ਗਈ ਕਿਤੇ।
ਫਿਰ ਉਹ ਭੁੱਲ ਗਈ ਕਿਤੇ।
ਤੂੰ ਗੋਲੀ ਦੇਤੀ ਗੁਰਲਾਲ ਨੂੰ?
ਹਾਂ, ਹੁਣ ਤਾਂ ਮੈਂ ਦਿੱਤੀ ਆ ਥੋੜਾ ਜਿਹਾ ਪਾਣੀ, ਮੈਂ ਥੋੜਾ ਜਿਹਾ ਆਖੇ ਦਾ ਉਲਟੀ ਨਾ ਆ ਜੇ।
ਅੱਛਾ,
ਤੇ ਤੁਸੀਂ ਐਂ ਕਰੋ ਨਾ, ਪਾਣੀ ਦੁਬਾਰੇ ਪਿਆ ਕੇ ਦੇਖ ਲਓ ਹੁਣ।
ਪਾਣੀ ਪਿਆ ਕੇ ਦੇਖ ਲੈਣਾ।
ਹਾਂ,
ਲੈ ਹਰਪ੍ਰੀਤ ਖੜੀ ਹੋ।
ਪਾਣੀ ਪੀ ਲੈ ਬੇਬੇ।
ਹਰਪ੍ਰੀਤ
ਮੰਦਰਾ ਦੁਬਾਰੇ ਦੰਦਲ ਪੈ ਗਈ ਨਾ, ਦੁਬਾਰੇ ਦੰਦਲ ਪੈ ਗਈ।
ਅੰਦਰ ਪੈ ਗਈ। ਚਮਚਾ ਲਿਆ, ਮੈਂ ਲਿਆ ਚਮਚਾ, ਚਮਚਾ ਲਿਆ ਚਮਚਾ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਵਿਸ਼ਵਜੀਤ ਸਿੰਘ, ਰੇਖਾ ਸ਼ਰਮਾ, ਧਰੂਵਿਕਾ ਸ਼ਰਮਾ, ਨੈਤ ਸ਼ਰਮਾ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ, ਰਤੀਆ, ਹਰਿਆਣਾ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ, ਅਮਰ ਸਿੰਘ ਪਟਿਆਲਾ, ਭਗਵਾਨ ਦਾਸ, ਸਿਮਰਨਜੀਤ ਕੌਰ ਫੱਲੇਵਾਲ, ਰਾਜਨ ਈਸ਼ਾ ਸ਼ਰਮਾ ਜਗਰਾਉਂ, ਵਿਜੇ ਲਕਸ਼ਮੀ, ਸ਼ਿੰਦਰ ਖੋਸਾ, ਆਇਸ਼ਾ ਭੁੱਲਰ, ਮਾਇਸ਼ਾ ਭੁੱਲਰ, ਜੁਗਰਾਜ ਭੁੱਲਰ, ਦਰਸ਼ਨ ਸਿੰਘ ਨਵੀਂ ਮੰਡੀ ਗੜਸਾਨਾ ਰਾਜਸਥਾਨ, Happy Joshi, professor Habib Chaudhary London UK, Lakhvir Kaur, Gurdeep Singh Dion, Namso Deepa, Rana Lehri, Ravinder Kaur Gharsana Mandi, Baljinder Singh, ਹਰਜੀਤ ਸਿੰਘ, ਨਮਨ ਗਰਗ, ਜਸਵਿੰਦਰ ਸੰਧੂ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਨਹੀਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।